ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤਾਬ ਨਾਨਕ ਰਾਜ ਚਲਾਇਆ, ਭਾਗ 2, ਬੇਲਿਓਂ ਨਿਕਲਦੇ ਸ਼ੇਰ, ਲੇਖਕ ਜਗਦੀਪ ਸਿੰਘ, ਅਧਿਆਇ 26ਵਾਂ। ਮਾਰ ਮੁਰੰਡੋ ਖੁਸ਼ ਭਏ, ਰਹਿਓ ਰੰਗ ਬਡ ਲਾਗ। ਅੱਗੇ ਸਾਖੀ ਮੋਰਿੰਡੇ ਕਤਲ ਕੀ ਚੱਲੀ। ਅਬਦਾਲੀ ਦੇ ਕੁਤਬੇ ਬਾਹਮਣੀਆਂ ਦੀ ਢਾਬ ਤੋਂ ਮੁੜ ਜਾਣ ਮਗਰੋਂ ਸਿੰਘ ਲੱਖੀ ਜੰਗਲ ਵਿੱਚ ਚਲੇ ਗਏ। ਅਬਦਾਲੀ ਕੁਝ ਦਿਨ ਸਰਹੰਦ ਰੁਕਿਆ ਤੇ ਮਗਰੋਂ ਅੰਮ੍ਰਿਤਸਰ ਨੂੰ ਚਲਾ ਗਿਆ। ਅਬਦਾਲੀ ਦੇ ਤੁਰ ਜਾਣ ਮਗਰੋਂ ਸਿੰਘ ਤੁਰੰਤ ਜੰਗਲਾਂ ਵਿੱਚੋਂ ਬਾਹਰ ਆ ਗਏ। ਕਈ ਸਿੰਘਾਂ ਦੇ ਤਾਂ ਜ਼ਖ਼ਮ ਵੀ ਪੂਰੀ ਤਰ੍ਹਾਂ ਆਠਰੇ ਨਹੀਂ ਸਨ। ਘੱਲੂਘਾਰੇ ਦੌਰਾਨ ਜਦ ਸਰਦਾਰ ਚੜ੍ਹਤ ਸਿੰਘ ਨੇ ਨਵਾਬ ਸਾਹਿਬ ਤੇ ਸਰਦਾਰ ਜੱਸਾ ਸਿੰਘ ਨੂੰ ਅਬਦਾਲੀ ਨਾਲ ਮੁਕਾਬਲਾ ਕਰਨ ਬਾਰੇ ਕਿਹਾ ਸੀ ਤਾਂ ਉਹਨਾਂ ਜਵਾਬ ਦਿੱਤਾ ਸੀ, ਹਜੇ ਅਸੀਂ ਰਲ ਮਿਲ ਕੇ ਵਹੀਰ ਨੂੰ ਸੁਰੱਖਿਅਤ ਠਾਰਾਂ ਤੇ ਪਹੁੰਚਾ ਦਈਏ। ਮਹਾਰਾਜ ਮਿਹਰ ਕਰਨ, ਆਪ ਜੀ ਨਾਲ ਕੌਲ ਰਿਹਾ ਕਿ ਇੱਕ ਸਾਲ ਦੇ ਅੰਦਰ ਅੰਦਰ ਹੀ ਅਬਦਾਲੀ ਨੂੰ ਡੇਗ ਲਵਾਂਗੇ। ਤੇ ਘੱਲੂਘਾਰੇ ਨੂੰ ਮਹੀਨਾ ਵੀ ਨਹੀਂ ਪੈਣ ਦਿੱਤਾ ਕਿ ਸਿੰਘ ਦੁਸ਼ਟਾਂ ਨੂੰ ਸੋਧਣ ਲਈ ਮਾਲਵੇ ਦੇ ਸੰਘਣੇ ਜੰਗਲਾਂ ਤੋਂ ਬਾਹਰ ਆ ਗਏ। ਬਾਹਰ ਆਉਂਦੇ ਸਰਦਾਰਾਂ ਨੂੰ ਦੇਖ ਕੇ ਇੰਜ ਜਾਪ ਰਿਹਾ ਸੀ ਜਿਵੇਂ ਆਰਾਮ ਕਰਨ ਮਗਰੋਂ ਸ਼ਿਕਾਰ ਲਈ ਕੋਈ ਬੇਲਿਓਂ ਨਿਕਲਦੇ ਸ਼ੇਰ ਹੋਣ। ਸਿੰਘਾਂ ਨੇ ਗੁਰਮਤੇ ਲਈ ਅੰਮ੍ਰਿਤਸਰ ਇਕੱਠੇ ਹੋਣ ਦਾ ਫੈਸਲਾ ਕੀਤਾ। ਪਰ ਜਿਉਂ ਹੀ ਸਿੰਘ ਦਰਬਾਰ ਸਾਹਿਬ ਪੁੱਜੇ ਤਾਂ ਉਹਨਾਂ ਦੀਆਂ ਅੱਖਾਂ ਨੇ ਜੋ ਦ੍ਰਿਸ਼ ਦੇਖਿਆ, ਉਸ ਨੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੱਤੀ। ਕਈ ਸਿੰਘਾਂ ਨੂੰ ਕਾਂਬਾ ਛਿੜ ਗਿਆ। ਸਰਦਾਰ ਜੱਸਾ ਸਿੰਘ, ਸਰਦਾਰ ਚੜ੍ਹਤ ਸਿੰਘ ਤੇ ਭੰਗੀ ਸਰਦਾਰ ਹਰੀ ਸਿੰਘ ਦੀਆਂ ਅੱਖਾਂ ਵਿੱਚ ਸ਼ਾਇਦ ਪਹਿਲੀ ਵਾਰ ਅੱਥਰੂ ਦੇਖੇ ਗਏ। ਸਿੰਘਾਂ ਨੇ ਤੁਰੰਤ ਸਰਹੰਦ ਮਾਰਨ ਦਾ ਗੁਰਮਤਾ ਕੀਤਾ ਤੇ ਚੜ੍ਹਾਈ ਕੀਤੀ ਤੇ ਨਾਲ ਹੀ ਥਾਂ ਪੁਰ ਥਾਂ ਜਿਸ ਨੇ ਵੀ ਅਬਦਾਲੀ ਦਾ ਸਾਥ ਦਿੱਤਾ ਸੀ, ਉਹਨਾਂ ਨੂੰ ਸਜ਼ਾਵਾਂ ਦੇਣ ਦਾ ਨਿਰਣਾ ਕੀਤਾ। ਹਾਲਾਂਕਿ ਅਬਦਾਲੀ ਹਜੇ ਲਾਹੌਰ ਬੈਠਾ ਸੀ, ਪਰ ਸਿੰਘਾਂ ਦੀਆਂ ਸਾਰੀਆਂ 11 ਦੀਆਂ 11 ਮਿਸਲਾਂ ਨੇ ਆਪਣੇ ਹੱਲੇ ਆਰੰਭ ਕਰ ਦਿੱਤੇ। ਘੱਲੂਘਾਰੇ ਵਿੱਚ ਅਬਦਾਲੀ ਦੀ ਮਦਦ ਕਰਨ ਵਾਲੇ ਦੁਸ਼ਟਾਂ ਨੂੰ ਸੋਧਣਾ ਸ਼ੁਰੂ ਕੀਤਾ ਗਿਆ। ਬਾਬਾ ਆਲਾ ਸਿੰਘ ਦੇ ਕਹਿਣ ਤੇ ਸਿੰਘਾਂ ਨੇ ਰਲ ਕੇ ਮਲੇਰਕੋਟਲੇ ਤੇ ਚੜ੍ਹਾਈ ਕੀਤੀ ਤੇ ਘੇਰਾ ਪਾ ਲਿਆ। ਵੱਡੇ ਘੱਲੂਘਾਰੇ ਵੇਲੇ ਮਲੇਰਕੋਟਲੇ ਦੇ ਭੀਖਨ ਖਾਨ ਨੇ ਵੱਧ ਚੜ੍ਹ ਕੇ ਅਬਦਾਲੀ ਦੀ ਮਦਦ ਕੀਤੀ ਸੀ। ਸੋ ਉਹ ਰੋਸ ਵੀ ਸਿੰਘਾਂ ਨੂੰ ਮਲੇਰਕੋਟਲੇ ਤੇ ਸੀ। ਘੱਲੂਘਾਰੇ ਤੋਂ ਪਹਿਲਾਂ ਹਰੀ ਸਿੰਘ ਭੰਗੀ ਸਮੇਤ ਕੁਝ ਸਿੰਘਾਂ ਨੇ ਰਸਦ ਪਾਣੀ ਲਈ ਦਲ ਨੂੰ ਮਲੇਰਕੋਟਲਾ ਮਾਰ ਲੈਣ ਦੀ ਸਲਾਹ ਵੀ ਦਿੱਤੀ ਸੀ, ਪਰ ਬਾਬਾ ਸ਼ਾਮ ਸਿੰਘ ਤੇ ਹੋਰ ਸਿਆਣੇ ਸਿੰਘਾਂ ਨੇ ਸ਼ੇਰ ਮੁਹੰਮਦ ਖਾਨ ਵੱਲੋਂ ਮਾਰੇ ਗਏ ਹਾਅ ਦੇ ਨਾਅਰੇ ਦੀ ਯਾਦ ਦਿਵਾ ਕੇ ਸਿੰਘਾਂ ਨੂੰ ਰੋਕ ਲਿਆ ਸੀ। ਪਰ ਹੁਣ ਭੀਖਨ ਖਾਨ ਨੂੰ ਸੋਧਣਾ ਜ਼ਰੂਰੀ ਸੀ। ਮਲੇਰਕੋਟਲੇ ਵਾਲਿਆਂ ਦਾ ਮਲਵਈਆਂ ਨਾਲ ਵੈਰ ਵੀ ਸੀ। ਮਲਵਈ ਕਿਸਾਨਾਂ ਦੇ ਮਾਲ ਡੰਗਰ ਚਰਦੇ ਚਰਦੇ ਜੇ ਕਦੇ ਮਲੇਰਕੋਟਲੇ ਦੀ ਹੱਦ ਵਿੱਚ ਦਾਖਲ ਹੋ ਜਾਂਦੇ ਤਾਂ ਪਠਾਣ ਉਸੇ ਵਕਤ ਉਹਨਾਂ ਵਿੱਚੋਂ ਗਾਵਾਂ ਫੜ ਕੇ ਹਲਾਲ ਕਰ ਲੈਂਦੇ। ਇਸ ਲਈ ਵੀ ਬਾਬਾ ਆਲਾ ਸਿੰਘ, ਉਹਨਾਂ ਦੇ ਫੂਲ ਵਾਲੇ ਸਾਥੀ ਤੇ ਸਣੇ ਬਠਿੰਡੇ ਵਾਲੇ ਮਲੇਰਕੋਟੀਆਂ ਤੋਂ ਤੰਗ ਸਨ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਅਗਵਾਈ ਵਿੱਚ ਖਾਲਸੇ ਨੇ ਮਲੇਰਕੋਟਲੇ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ। ਭੀਖਨ ਖਾਨ ਦੇ ਮੁਕਾਬਲੇ ਲਈ ਕਿਲ੍ਹੇ ਤੋਂ ਬਾਹਰ ਲਈ ਆ ਗਿਆ।
ਉਸ ਨੇ ਨਾਲ ਘੋੜਸਵਾਰਾਂ ਦੀ ਵੱਡੀ ਟੁਕੜੀ ਸੀ। ਜਿਉਂ ਹੀ ਭੀਖਨ ਖਾਨ ਆਪਣੀ ਘੋੜਸਵਾਰ ਟੁਕੜੀ ਦੇ ਮੂਹਰੇ ਆਇਆ ਤਾਂ ਤਾੜ ਕਰਦੀ ਗੋਲੀ ਇੱਕ ਉਸ ਦੀ ਛਾਤੀ ਤੋਂ ਪਾਰ ਹੋ ਗਈ। ਇਹ ਸਰਦਾਰ ਚੜ੍ਹਤ ਸਿੰਘ ਦੀ ਬੰਦੂਕ ਵਿੱਚੋਂ ਨਿਕਲੀ ਸੀ। ਮਲੇਰਕੋਟਲਾ ਪਲਾਂ ਵਿੱਚ ਹੀ ਮਾਰਿਆ ਗਿਆ ਤੇ ਸਿੰਘਾਂ ਨੇ ਲੁੱਟ ਦੀ ਖੁੱਲ੍ਹ ਦੇ ਦਿੱਤੀ। ਕੋਟਲਾ ਮਾਰਨ ਮਗਰੋਂ ਕੁਝ ਸਿੰਘਾਂ ਨੇ ਸਲਾਹ ਕੀਤੀ ਕਿ ਕਿਉਂ ਨਾ ਹੁਣ ਸਰਹੰਦ ਵੀ ਮਾਰ ਲਈ ਜਾਵੇ। ਸੂਹੀਏ ਭੇਜੇ ਗਏ ਤਾਂ ਪਤਾ ਲੱਗਾ ਕਿ ਸਰਹੰਦ ਵਿੱਚ ਅਫ਼ਗਾਨ ਗਿਲਜੇ ਡੇਰਾ ਲਾਈ ਬੈਠੇ ਹਨ ਤੇ ਘੇਰਾ ਬਹੁਤ ਸਖ਼ਤ ਕੀਤਾ ਹੋਇਆ ਹੈ। ਪਰ ਖਾਲਸਾ ਹੁਣ ਦੁਸ਼ਟਾਂ ਨੂੰ ਸੋਧਣ ਲਈ ਤੁਰਿਆ ਹੋਇਆ ਸੀ। ਉਸ ਨੇ ਹੁਣ ਖਾਨਾਂ ਅਫ਼ਗਾਨਾਂ ਦਾ ਭੈ ਕੀ ਖਾਣਾ ਸੀ। ਉੱਤੋਂ ਦਰਬਾਰ ਸਾਹਿਬ ਦੀ ਹੋਈ ਬੇਅਦਬੀ ਨੇ ਤਾਂ ਉਹਨਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀ। ਹੁਣ ਸਿੰਘਾਂ ਨੂੰ ਘੱਲੂਘਾਰੇ ਵਿੱਚ ਮਾਰੇ ਗਿਆਂ ਨਾਲੋਂ ਵੀ ਦਰਬਾਰ ਸਾਹਿਬ ਦੀ ਬੇਅਦਬੀ ਦਾ ਰੋਸ ਵੱਧ ਸੀ। ਸਿੰਘਾਂ ਨੇ ਸਰਹੰਦ ਦਾ ਰੁਖ਼ ਕੀਤਾ। ਘੱਲੂਘਾਰੇ ਨੂੰ ਅਜੇ 3 ਮਹੀਨੇ ਹੀ ਬੀਤੇ ਸਨ ਕਿ ਸਿੰਘ ਸਰਹੰਦ ਦੀਆਂ ਬਰੂਹਾਂ ਤੇ ਸਨ। ਜ਼ੈਨ ਖਾਂ ਦੇ ਤਾਂ ਇਹ ਚਿੱਤ ਚੇਤੇ ਵੀ ਨਹੀਂ ਸੀ। ਉਹ ਤਾਂ ਅਕਸਰ ਆਪਣੇ ਦਰਬਾਰੀਆਂ ਨਾਲ ਇਹ ਗੱਲਾਂ ਕਰਦਾ ਸੁਣਿਆ ਜਾਂਦਾ ਸੀ, ਪਾਣੀਪਤ ਨੇ ਹੁਣ ਕਦੇ ਮਰਾਠਿਆਂ ਨੂੰ ਉੱਠਣ ਨਹੀਂ ਦੇਣਾ, ਘੱਟੋ ਘੱਟ 10 ਸਾਲ ਤਾਂ ਬਿਲਕੁਲ ਨਹੀਂ। ਤੇ ਕੋਪਰ ਹੀੜ ਦੇ ਕਤਲੇਆਮ ਨੇ ਸਿੰਘਾਂ ਨੂੰ ਘੱਟੋ ਘੱਟ, ਤੇ ਇਹ ਕਹਿੰਦਾ ਉਹ ਕੁਝ ਸੋਚਣ ਲੱਗਦਾ ਤੇ ਫੇਰ ਬੋਲਦਾ, ਘੱਟੋ ਘੱਟ ਕਦੇ ਵੀ ਨਹੀਂ, ਤੇ ਫੇਰ ਠਹਾਕਾ ਮਾਰ ਕੇ ਹੱਸਣ ਲੱਗਦਾ। ਘੱਲੂਘਾਰੇ ਵੇਲੇ ਜ਼ੈਨੇ ਨਾਲ ਵਾਪਰੇ ਵਰਤਾਰਿਆਂ ਨੂੰ ਤਾਕਤ ਦੇ ਨਸ਼ੇ ਤੇ ਮੌਜ ਮਸਤੀਆਂ ਨੇ ਭੁਲਾ ਦਿੱਤਾ ਸੀ। ਪਰ ਜ਼ੈਨ ਖਾਂ ਜਾਣਦਾ ਹੋਇਆ ਵੀ ਭੁੱਲੜ ਬਣ ਰਿਹਾ ਸੀ ਕਿ ਪੂਨੇ ਤੇ ਅਨੰਦਪੁਰ ਦੀ ਮਿੱਟੀ ਵਿੱਚ ਜ਼ਮੀਨ ਅਸਮਾਨ ਦਾ ਫ਼ਰਕ ਹੈ। ਪਾਣੀਪਤ ਵਿੱਚ ਉਹ ਮਰਾਠਿਆਂ ਨੂੰ ਲਗਭਗ 60 ਕੋਹ ਤੱਕ ਮਾਰਦੇ ਗਏ ਤੇ ਇੱਧਰ ਘੱਲੂਘਾਰੇ ਵਿੱਚ ਸਿੱਖਾਂ ਨੇ 12 ਕੋਹ ਵਿੱਚ ਹੀ ਅਫ਼ਗਾਨ ਲਸ਼ਕਰ ਦੀ ਭੂਤਨੀ ਭੁਲਾ ਦਿੱਤੀ ਸੀ। ਉੱਤੋਂ ਮਰਾਠੇ ਬੰਦੂਕਾਂ, ਤਲਵਾਰਾਂ, ਨੇਜ਼ਿਆਂ ਤੇ ਤੋਪਖਾਨੇ ਜਿਹੇ ਜੰਗੀ ਸਮਾਨ ਨਾਲ ਲੈਸ ਸਨ ਤੇ ਸਿੱਖ ਲਗਭਗ ਨਿਹੱਥੇ। ਮਾਰੇ ਗਏ ਵਹੀਰੀਏ ਤਾਂ ਸਭ ਨਿਹੱਥੇ ਹੀ ਸਨ। ਸਿੰਘਾਂ ਨੇ ਸਰਹੰਦ ਘੇਰ ਲਈ ਤਾਂ ਜ਼ੈਨ ਖਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇੱਕ ਤਾਂ ਸ਼ੇਰ ਤੇ ਉੱਤੋਂ ਭੁੱਖੇ। ਸਰਹੰਦ ਦੀ ਉਹਨਾਂ ਬੋਟੀ-ਬੋਟੀ ਕਰ ਦੇਣੀ ਸੀ। ਉਸ ਦੀ ਤਾਂ ਕੀ, ਕੋਈ ਐਸੀ ਤਿਆਰੀ ਹੀ ਨਹੀਂ ਸੀ ਕਿ ਸਿੰਘਾਂ ਦਾ ਮੁਕਾਬਲਾ ਕਰ ਸਕੇ। ਮਰਦੇ ਨੇ ਟੱਕਰ ਲਈ ਫੌਜ ਤਿਆਰ ਕੀਤੀ, ਪਰ ਸਿੰਘਾਂ ਦੇ ਜੋਸ਼ ਅੱਗੇ ਉਸ ਤਨਖਾਹਾਂ ਦੇ ਲਾਲਚਾਂ ਨੂੰ ਲੜਦੇ ਪਠਾਣਾਂ ਨੇ ਕੀ ਟਿਕਣਾ ਸੀ। ਜ਼ੈਨੇ ਦੀ ਫੌਜ ਦੇ ਪੈਰ ਉਖੜ ਗਏ। ਸਿੰਘਾਂ ਗਿਲਜਿਆਂ ਤੇ ਸਰਹੰਦੀ ਫੌਜ ਦੀ ਵਾਢ ਧਰ ਲਈ। ਇੱਕ ਸਿਰਿਓਂ ਉਹ ਟੋਕੇ ਵਾਂਗ ਅਫ਼ਗਾਨਾਂ ਨੂੰ ਕੁਤਰਦੇ ਜਾ ਰਹੇ ਸਨ। ਇਸ ਤੋਂ ਪਹਿਲਾਂ ਕਿ ਸਰਹੰਦ ਵਿੱਚ ਦਾਖ਼ਲ ਹੁੰਦੇ, ਜ਼ੈਨੇ ਨੇ ਸੁਲ੍ਹਾ ਲਈ ਬੇਨਤੀ ਕੀਤੀ ਤੇ ਸੁਨੇਹਾ ਘੱਲਿਆ। ਨਜ਼ਰਾਨੇ ਵਿੱਚ ਉਸ ਨੇ 50,000 ਖਾਲਸਾ ਜੀ ਦੇ ਨਜ਼ਰ ਕੀਤੇ ਤੇ ਸਰਹੰਦ ਉੱਤੇ ਹਮਲਾ ਨਾ ਕਰਨ ਲਈ ਕਿਹਾ। ਸਿੰਘਾਂ ਦਾ ਮੰਤਵ ਤਾਂ ਇਹਨਾਂ ਭੂਤਰੇ ਲਾਚੜੇ ਵਿਦੇਸ਼ੀ ਟੋਲਿਆਂ ਨੂੰ ਇਹ ਚੇਤੇ ਕਰਵਾਉਣਾ ਹੀ ਸੀ ਕਿ ਖਾਲਸਾ ਜੀ ਹੀ ਇਸ ਧਰਤੀ ਦੇ ਵਾਰਸ ਹਨ। ਉਹਨਾਂ ਤੋਂ ਆਕੀ ਹੋ ਕੇ ਕੋਈ ਵੀ ਪੰਜਾਬ ਵਿੱਚ ਸੁੱਖ ਨਹੀਂ ਲੈ ਸਕਦਾ। ਸਿੰਘਾਂ ਨੇ ਨਜ਼ਰਾਨਾ ਲੈ ਕੇ ਅੱਗੇ ਨੂੰ ਚਾਲਾ ਪਾ ਦਿੱਤਾ। ਉਹ ਹਜੇ ਸਰਹੰਦ ਤੋਂ 10-15 ਕੋਹ ਹੀ ਗਏ ਹੋਣਗੇ ਕਿ ਜ਼ੈਨੇ ਨੇ ਸੁਨੇਹਾ ਭਿਜਵਾ ਕੇ ਲਛਮੀ ਨਰਾਇਣ ਨੂੰ ਸੱਦ ਲਿਆ। ਉਹ ਆਪਣੀ ਫੌਜ ਲੈ ਕੇ ਤੁਰੰਤ ਹਾਜ਼ਰ ਹੋ ਗਿਆ ਤੇ ਬੋਲਿਆ, ਇਸ ਤਰ੍ਹਾਂ ਤਾਂ ਇਹ ਰੋਜ਼ ਤੁਹਾਡੇ ਦਰਾਂ ਤੇ ਆ ਖਲੋਇਆ ਕਰਨਗੇ। ਖਾਨ ਸਾਹਬ, ਇਹਨਾਂ ਨੂੰ ਜਵਾਬ ਦਿਓ ਤੇ ਐਸਾ ਸਬਕ ਸਿਖਾਓ ਕਿ ਅਗਲੀ ਵਾਰ ਸਰਹੰਦ ਦਾ ਰੁਖ਼ ਨਾ ਕਰਨ। ਕੈਸਾ ਸਬਕ? ਹਜੇ 3 ਮਹੀਨੇ ਵੀ ਨਹੀਂ ਹੋਏ ਮਲੇਰਕੋਟਲੇ ਤੇ ਕੁੱਪ ਰਹੀੜ ਦੇ ਕਤਲੇਆਮ ਨੂੰ। ਜੇ ਇਹ ਉਹੋ ਜਿਹੇ ਕਤਲੇਆਮ ਤੋਂ ਨਹੀਂ ਡੋਲੇ ਤਾਂ ਹੋਰ ਹੁਣ ਅਸੀਂ ਕੀ ਕਰ ਲਵਾਂਗੇ? ਅੱਕੇ ਹੋਏ ਜ਼ੈਨੇ ਨੇ ਲੱਛੂ ਨਰੈਣ ਨੂੰ ਕਿਹਾ। ਇੰਨੇ ਨੂੰ ਲਛਮੀ ਨਰਾਇਣ ਦੀ ਇੱਕ ਟੁਕੜੀ ਨੇ ਤਿੰਨ ਚਾਰ ਸਿੰਘ ਕਿਧਰੋਂ ਗ੍ਰਿਫਤਾਰ ਕਰ ਲਿਆਂਦੇ। ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜੇ ਹੋਏ ਵੀ ਸਿੰਘ ਜ਼ੈਨ ਖਾਂ ਨੂੰ ਆਪਣਾ ਕਾਲ ਜਾਪ ਰਹੇ ਸਨ। ਉਹ ਭਾਵੇਂ ਸਿੰਘਾਂ ਨਾਲ ਨਜਿੱਠਣਾ ਚਾਹੁੰਦਾ ਸੀ, ਪਰ ਫਿਰ ਵੀ ਲਛਮੀ ਨਰਾਇਣ ਦੇ ਸਿਪਾਹੀਆਂ ਵੱਲੋਂ ਸਿੰਘਾਂ ਨੂੰ ਫੜ ਕੇ ਲਿਆਉਣ ਕਰਕੇ ਡਰ ਵੀ ਰਿਹਾ ਸੀ। ਜ਼ੈਨੇ ਦੀ ਬੇਚੈਨੀ ਦੇਖ ਕੇ ਉਸ ਦੀ ਬੇਗਮ ਨੇ ਪਰੇਸ਼ਾਨੀ ਦਾ ਸਬੱਬ ਪੁੱਛਿਆ। ਜ਼ੈਨਾ ਬੋਲਿਆ, ਕੀ ਦੱਸਾਂ ਬੇਗਮ, ਮਸਾਂ ਸਿੰਘਾਂ ਨੂੰ ਨਜ਼ਰਾਨਾ ਦੇ ਕੇ ਸਰਹੰਦ ਦੀਆਂ ਬਰੂਹਾਂ ਤੋਂ ਵਿਦਾ ਕੀਤਾ ਸੀ, ਪਰ ਆਹ ਲਛਮੀ ਦੇ ਸਿਪਾਹੀਆਂ ਦੀ ਕਰਤੂਤ ਜੇ ਉਹਨਾਂ ਨੂੰ ਪਤਾ ਲੱਗ ਗਈ ਤਾਂ ਉਹਨਾਂ ਆਪਣੇ ਘੋੜੇ ਫੇਰ ਸਰਹੰਦ ਵੱਲ ਮੋੜ ਦੇਣੇ ਹਨ। ਸਿੰਘਾਂ ਨੂੰ ਅਸੀਂ ਕੈਦ ਕੀਤਾ ਹੋਇਆ ਹੈ? ਜ਼ੈਨੇ ਦੀ ਬੇਗਮ ਬੋਲੀ। ਹਾਂ, ਸਖ਼ਤ ਸੁਰੱਖਿਆ ਵਿੱਚ ਰੱਖਿਆ ਹੋਇਆ ਹੈ। ਜੇ ਉਹ ਭੱਜ ਗਏ ਤਾਂ ਪਤਾ ਨਹੀਂ ਸਾਡੀ ਕਿੰਨੀ ਫੌਜ ਦਾ ਨੁਕਸਾਨ ਕਰ ਦੇਣ। ਕੀ ਮੈਂ ਉਹਨਾਂ ਨੂੰ ਦੇਖ ਸਕਦੀ ਹਾਂ? ਮੈਂ ਅੱਜ ਤੱਕ ਕਦੇ ਸਿੰਘਾਂ ਨੂੰ ਨਹੀਂ ਦੇਖਿਆ। ਜ਼ੈਨੇ ਦੀ ਬੇਗਮ ਨੇ ਸਿੰਘਾਂ ਨੂੰ ਦੇਖਣ ਦੀ ਇੱਛਾ ਜ਼ਾਹਰ ਕੀਤੀ। ਨਹੀਂ ਨਹੀਂ ਬੇਗਮ, ਉਹਨਾਂ ਦੇ ਨੇੜੇ ਜਾਣਾ ਬਹੁਤ ਖ਼ਤਰਨਾਕ ਹੈ। ਉਹ ਬੇੜੀਆਂ ਵਿੱਚ ਜਕੜੇ ਹੋਏ ਵੀ ਹਮਲਾ ਕਰ ਸਕਦੇ ਹਨ। ਜ਼ੈਨੇ ਨੇ ਆਪਣਾ ਡਰ ਜ਼ਾਹਰ ਕੀਤਾ। ਤੂੰ ਬਾਜ ਸਿੰਘ ਦਾ ਨਾਮ ਨਹੀਂ ਸੁਣਿਆ? ਬਾਜ ਸਿੰਘ? ਨਹੀਂ ਸੂਬੇਦਾਰ ਸਾਹਿਬ, ਮੈਂ ਤਾਂ ਨਹੀਂ ਸੁਣਿਆ। ਬਾਜ ਸਿੰਘ? ਦਰਬਾਰਾ ਸਿੰਘ ਵੀ ਬੋਲਿਆ। ਹਾਂ, ਬਾਜ ਸਿੰਘ। ਜਦ ਬਾਬਾ ਬੰਦਾ ਸਿੰਘ ਨਾਲ ਕੈਦ ਕਰਕੇ ਸਿੰਘ ਦਿੱਲੀ ਲਿਆਂਦੇ ਗਏ ਤਾਂ ਉਹਨਾਂ ਵਿੱਚ ਹੀ ਸੀ ਬਾਜ ਸਿੰਘ। ਬਾਬਾ ਸਾਡੀ ਉਤਸੁਕਤਾ ਦੇਖਦਾ ਹੋਇਆ ਬੋਲਿਆ। ਮੁਗਲਾਂ ਵਿੱਚ ਬੰਦੇ ਦਾ ਇੰਨਾ ਭੈ ਸੀ ਕਿ ਉਹ ਸਮਝਦੇ ਸਨ ਕਿ ਬੰਦਾ ਹਵਾ ਵਿੱਚ ਉੱਡ ਸਕਦਾ ਹੈ, ਮੂੰਹੋਂ ਅੱਗ ਵਰ੍ਹਾ ਸਕਦਾ ਹੈ। ਸੋ ਉਹਨਾਂ ਬਾਬਾ ਬੰਦਾ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਸਖ਼ਤ ਕੈਦ ਵਿੱਚ ਰੱਖਿਆ ਹੋਇਆ ਸੀ। ਬਾਦਸ਼ਾਹ ਫਰੁਖਸ਼ੀਅਰ ਦੀ ਬੇਗਮ ਨੇ ਇੱਕ ਦਿਨ ਉਸ ਨੂੰ ਕਿਹਾ, ਮੈਂ ਸੁਣਿਆ ਹੈ ਕਿ ਬੰਦਾ ਤੇ ਉਸ ਦੇ ਸਾਥੀ ਗਜ਼ਬ ਦੇ ਦਲੇਰ ਹਨ। ਕੀ ਮੈਂ ਉਹਨਾਂ ਨੂੰ ਦੇਖ ਸਕਦੀ ਹਾਂ? ਹਾਂ ਬੇਗਮ, ਕਿਉਂ ਨਹੀਂ? ਫਰੁਖਸ਼ੀਅਰ ਬੰਦੇ ਨੂੰ ਕੈਦ ਕਰ ਲੈਣ ਦੇ ਹੰਕਾਰ ਵਿੱਚ ਸੀ ਤੇ ਉਸ ਨੇ ਆਪਣੀ ਬੇਗਮ ਦੇ ਕਹਿਣ ਤੇ ਆਪਣੇ ਸਿਪਾਹਸਲਾਰ ਨੂੰ ਹੁਕਮ ਕੀਤਾ, ਬੇਗਮ ਸਾਹਿਬ ਬੰਦੇ ਤੇ ਉਸ ਦੇ ਸਾਥੀਆਂ ਨੂੰ ਦੇਖਣਾ ਚਾਹੁੰਦੀ ਹੈ, ਪ੍ਰਬੰਧ ਕੀਤਾ ਜਾਵੇ। ਕਿਲ੍ਹੇ ਦੇ ਵਿਹੜੇ ਵਿੱਚ ਬਾਬਾ ਬੰਦਾ ਸਿੰਘ ਤੇ ਉਸ ਦੇ ਚਾਰ ਹੋਰ ਸਾਥੀ ਹੱਥਕੜੀਆਂ, ਬੇੜੀਆਂ ਤੇ ਲੋਹੇ ਦੇ ਤੌਕਾਂ ਨਾਲ ਨੂੜ ਕੇ ਖੜ੍ਹੇ ਕੀਤੇ ਗਏ। ਫਰੁਖਸ਼ੀਅਰ ਤੇ ਉਸ ਦੀ ਬੇਗਮ ਲਈ ਦੋ ਆਸਣ ਲਾਏ ਗਏ। ਸਿੰਘਾਂ ਨੂੰ ਉਹਨਾਂ ਆਸਣਾਂ ਕੋਲ ਲਿਆਂਦਾ ਗਿਆ। ਬੰਦਾ ਸਿੰਘ, ਮੈਂ ਸੁਣਿਆ ਹੈ ਕਿ ਤੇਰੇ ਸਾਥੀਆਂ ਵਿੱਚ ਇੰਨੀ ਤਾਕਤ ਤੇ ਫੁਰਤੀ ਹੈ ਕਿ ਉਹ ਹਵਾ ਵਿੱਚ ਉੱਡ ਸਕਦੇ ਹਨ। ਐਸੀ ਗਰਜ ਹੈ ਕਿ ਅਸਮਾਨਾਂ ਨੂੰ ਕੰਬਾ ਦੇਣ। ਅੱਜ ਕਿੱਥੇ ਹੈ ਤੇਰੇ ਸਾਥੀਆਂ ਦੀ ਬਾਜ਼ ਵਰਗੀ ਤੇਜ਼ੀ ਤੇ ਸ਼ੇਰਾਂ ਵਰਗੀ ਦਹਾੜ? ਹਜੇ ਫਰੁਖਸ਼ੀਅਰ ਬੋਲ ਹੀ ਰਿਹਾ ਸੀ ਕਿ ਬਾਬਾ ਬੰਦਾ ਸਿੰਘ ਦੇ ਪਿੱਛੋਂ ਭਾਈ ਬਾਜ ਸਿੰਘ ਛਾਲ ਮਾਰ ਕੇ ਅੱਗੇ ਆਇਆ।
"ਬੱਝੇ ਹੋਏ ਸ਼ੇਰ ਨੂੰ ਤਾਂ ਹਰ ਕੋਈ ਛੇੜ ਕੇ ਲੰਘ ਜਾਂਦਾ ਹੈ ਬਾਦਸ਼ਾਹ, ਸਵਾਦ ਤਾਂ ਫੇਰ ਹੈ ਜੇ ਤੂੰ ਮੇਰੀਆਂ ਹੱਥਕੜੀਆਂ ਖੁਲ੍ਹਵਾਏਂ। ਫੇਰ ਤਾਂ ਤੂੰ ਮੇਰੇ ਕਿਲ੍ਹੇ ਢਾਹ ਦੇਵੇਂਗਾ।" ਕਹਿੰਦਿਆਂ ਹੰਕਾਰ ਵਿੱਚ ਆ ਕੇ ਫਰੁੱਖਸ਼ੀਅਰ ਨੇ ਭਾਈ ਬਾਜ ਸਿੰਘ ਦੀਆਂ ਹੱਥਕੜੀਆਂ ਖੋਲ੍ਹ ਦੇਣ ਦਾ ਹੁਕਮ ਕੀਤਾ। ਇਸ ਤੋਂ ਪਹਿਲਾਂ ਕਿ ਸਿਪਾਹੀ ਹੱਥਕੜੀਆਂ ਖੋਲ੍ਹਦਾ, ਭਾਈ ਬਾਜ ਸਿੰਘ ਨੇ ਹੱਥਕੜੀਆਂ ਉਸ ਦੇ ਗਲ ਵਿੱਚ ਪਾ ਕੇ ਐਸਾ ਘੁੱਟਿਆ ਕਿ ਉਸ ਦੀ ਧੌਣ ਟੁੱਟ ਗਈ। ਮਗਰੋਂ ਉਸ ਨੇ ਆਪਣੇ ਹੱਥ ਇੰਨੇ ਜ਼ੋਰ ਨਾਲ ਝਟਕੇ ਕਿ ਹੱਥਕੜੀਆਂ ਟੁੱਟ ਗਈਆਂ। ਬੇੜੀਆਂ ਤੇ ਹੱਥਕੜੀਆਂ ਦੀ ਛਣਕਾਰ ਨੇ ਇਸ ਤਰ੍ਹਾਂ ਦਾ ਰੌਲਾ ਪੈਦਾ ਕੀਤਾ ਕਿ ਫਰੁੱਖਸ਼ੀਅਰ ਦੀ ਬੇਗਮ ਡਰ ਗਈ ਤੇ ਆਸਣ ਤੋਂ ਉੱਠ ਕੇ ਪਿਛਾਂਹ ਦੌੜ ਗਈ। ਫੁਰਤੀ ਨਾਲ ਭਾਈ ਬਾਜ ਸਿੰਘ ਨੇ ਫਰੁੱਖਸ਼ੀਅਰ ਦੇ ਇੱਕ ਅੰਗ ਰੱਖਿਅਕ ਤੋਂ ਕਿਰਪਾਨ ਖੋਹ ਲਈ ਤੇ ਉਸ ਨੂੰ ਉੱਥੇ ਹੀ ਢੇਰ ਕਰ ਦਿੱਤਾ। ਛਾਲ ਮਾਰ ਕੇ ਭਾਈ ਬਾਜ ਸਿੰਘ ਫਰੁੱਖਸ਼ੀਅਰ ਵੱਲ ਵਧਿਆ। ਰਾਹ ਵਿੱਚ ਖਲੋਤੇ ਦੋ ਤਿੰਨ ਸਿਪਾਹੀ ਹੋਰ ਝਟਕਾ ਦਿੱਤੇ। ਫਰੁੱਖਸ਼ੀਅਰ ਪਿੱਛੇ ਨੂੰ ਹੁੰਦਾ ਆਸਣ ਤੋਂ ਡਿੱਗ ਪਿਆ। ਭਾਈ ਬਾਜ ਸਿੰਘ ਤੇਜ਼ੀ ਨਾਲ ਉਸ ਕੋਲ ਪਹੁੰਚਿਆ। ਕੁਝ ਪਲ, ਜੇ ਦੋ ਚਾਰ ਪਲ ਵੀ ਹੋਰ ਮਿਲ ਜਾਂਦੇ ਤਾਂ ਭਾਈ ਬਾਜ ਸਿੰਘ ਨੇ ਫਰੁੱਖਸ਼ੀਅਰ ਦਾ ਸਿਰ ਧੜ ਨਾਲੋਂ ਵੱਖ ਕਰ ਦੇਣਾ ਸੀ। ਪਰ ਸੈਂਕੜੇ ਸਿਪਾਹੀ ਟੁੱਟ ਕੇ ਪੈ ਗਏ ਤੇ ਭਾਈ ਬਾਜ ਸਿੰਘ ਲੜਦਿਆਂ ਲੜਦਿਆਂ ਸ਼ਹੀਦ ਹੋ ਗਿਆ। ਭੁੰਜੇ ਡਿੱਗੇ ਪਏ ਦਿੱਲੀ ਦੇ ਬਾਦਸ਼ਾਹ ਫਰੁੱਖਸ਼ੀਅਰ ਨੂੰ ਅੰਗ ਰੱਖਿਅਕਾਂ ਨੇ ਚੁੱਕਿਆ। ਉਹ ਆਪਣੇ ਲੀੜੇ ਜਿਹੇ ਝਾੜਦਾ ਬਾਬਾ ਬੰਦਾ ਸਿੰਘ ਵੱਲ ਦੇਖਿਆ। ਬਾਬਾ ਬੰਦਾ ਸਿੰਘ ਮੁਸਕਰਾ ਰਹੇ ਸਨ। ਬਾਦਸ਼ਾਹ ਪਿੱਛੇ ਮੁੜਿਆ ਤੇ ਆਪਣੇ ਮਹਿਲ ਵੱਲ ਤੁਰ ਪਿਆ। ਮਗਰੋਂ ਇੱਕ ਸਿੰਘ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਬਾਦਸ਼ਾਹ ਡਰ ਕੇ ਅੱਗੇ ਨੂੰ ਭੱਜਿਆ ਤੇ ਮੁੜ ਕੇ ਪਿੱਛੇ ਦੇਖਿਆ। ਉਸ ਨੂੰ ਜਾਪਿਆ ਕਿ ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ। ਕਈ ਦਿਨ ਫਰੁੱਖਸ਼ੀਅਰ ਤੇ ਉਸ ਦੀ ਬੇਗਮ ਇੱਕ ਦੂਜੇ ਨਾਲ ਅੱਖਾਂ ਨਹੀਂ ਮਿਲਾ ਸਕੇ। ਇੱਧਰ ਜ਼ੈਨੇ ਦੀ ਬੇਗਮ ਭਾਈ ਬਾਜ ਸਿੰਘ ਦੀ ਵਾਰਤਾ ਸੁਣ ਕੇ ਵੀ ਸਿੰਘਾਂ ਨੂੰ ਦੇਖਣ ਦੀ ਜ਼ਿੱਦ ਕਰ ਰਹੀ ਸੀ। "ਤੁਸੀਂ ਉਹਨਾਂ ਦੀਆਂ ਹੱਥਕੜੀਆਂ ਨਾ ਲਾਹਿਓ, ਮੈਂ ਉਹਨਾਂ ਨੂੰ ਬੰਨ੍ਹੇ ਬੰਨ੍ਹਾਏ ਹੀ ਦੇਖ ਲਵਾਂਗੀ।" ਬੇਬਸ ਜ਼ੈਨ ਖਾਂ ਨੇ ਆਪਣੇ ਨਾਇਬ ਨੂੰ ਕਿਹਾ ਤੇ ਉਸ ਨੇ ਲక్ష్ਮੀ ਨਾਰਾਇਣ ਤੱਕ ਸੁਨੇਹਾ ਲਾਇਆ ਕਿ ਪੂਰੀ ਨਿਸ਼ਾ ਨਾਲ ਨੂੜ ਕੇ ਸਿੰਘਾਂ ਨੂੰ ਕਿਲ੍ਹੇ ਵਿੱਚ ਲਿਆਂਦਾ ਜਾਏ। ਜ਼ੈਨਾ ਤੇ ਉਸ ਦੀ ਬੇਗਮ ਫਰੁੱਖਸ਼ੀਅਰ ਵਾਂਗ ਆਸਣ ਲਵਾ ਕੇ ਨਹੀਂ ਬੈਠੇ। ਉਹ ਇੱਕ ਉੱਚੀ ਥਾਂ ਤੇ ਖਲੋਤੇ ਸਨ ਤੇ ਚਾਰੇ ਪਾਸੇ ਮੁਗ਼ਲ ਸਿਪਾਹੀਆਂ ਦੀਆਂ ਕਤਾਰਾਂ ਸਨ। ਸਿੰਘਾਂ ਨੂੰ ਕਿਲ੍ਹੇ ਦੇ ਵਿਹੜੇ ਵਿੱਚ ਲਿਆਂਦਾ ਗਿਆ। ਅੰਦਰ ਆਉਂਦੇ ਸਿੰਘਾਂ ਨੇ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ ਧੰਨ ਭਾਈ ਬਾਜ ਸਿੰਘ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਉਸੇ ਪਲ ਜ਼ੈਨ ਖਾਂ ਦੀ ਬੇਗਮ ਬੇਸੁੱਧ ਹੋ ਕੇ ਡਿੱਗ ਪਈ। ਸਿੰਘਾਂ ਨੂੰ ਵਾਪਸ ਲਿਜਾਇਆ ਗਿਆ। ਸ਼ਾਇਦ ਬੇਗਮ ਨੇ ਅੱਖ ਭਰ ਕੇ ਸਿੰਘਾਂ ਨੂੰ ਦੇਖਿਆ ਵੀ ਨਹੀਂ ਸੀ। ਉਹ ਐਸਾ ਬੇਹੋਸ਼ ਹੋਈ ਕਿ ਆਥਣ ਤੀਕ ਸੁਰਤ ਵਿੱਚ ਨਾ ਆਈ। ਲక్ష్ਮੀ ਨਾਰਾਇਣ ਦੇ ਉਕਸਾਉਣ ਤੇ ਜ਼ੈਨ ਖਾਂ ਨੇ ਫੈਸਲਾ ਕੀਤਾ ਕਿ ਉਹ ਸਿੰਘਾਂ ਦੇ ਪਿੱਛਿਓਂ ਹਮਲਾ ਕਰਨ ਲਈ ਚੱਲ ਪਏ। "ਜ਼ੈਨਾ ਪਿੱਛੋਂ ਮਾਰੋ ਮਾਰ ਕਰਦਾ ਆ ਰਿਹਾ ਹੈ ਖਾਲਸਾ ਜੀ, ਨਾਲ ਹੀ ਖਰੜ ਵਾਲਾ ਲੱਛੂ ਵੀ ਹੈ," ਸਿੱਖ ਸੂਹੀਏ ਨੇ ਖ਼ਬਰ ਦਿੱਤੀ।
ਸਰਦਾਰ ਜੱਸਾ ਸਿੰਘ ਤੇ ਸਰਦਾਰ ਚੜ੍ਹਤ ਸਿੰਘ ਨੇ ਜੱਥੇ ਨੂੰ ਡਟ ਕੇ ਖਲੋ ਜਾਣ ਲਈ ਤਿਆਰ ਕਰ ਲਿਆ। ਇਸ ਕਰਾੜ ਨੇ ਵੀ ਆਪ ਵੀ ਮਰਨਾ ਹੈ ਤੇ ਜ਼ੈਨੇ ਨੂੰ ਵੀ ਮਰਵਾਉਣਾ ਹੈ। ਜ਼ਖ਼ਮੀ ਬਘਿਆੜਾਂ ਨਾਲ ਲੂੰਬੜਾਂ ਦਾ ਕੀ ਮੇਲ, ਸਰਦਾਰ ਚੜ੍ਹਤ ਸਿੰਘ ਬੋਲੇ। ਤਕੜਾ ਰਹੀਂ ਜ਼ੈਨ ਖਾਂ, ਨਾਲੇ ਧਿਆਨ ਰੱਖੀਂ, ਕਿਤੇ ਮਤੀਰੇ ਦੇ ਭੁਲੇਖੇ ਪੱਥਰ ਨੂੰ ਚੱਖ ਨਾ ਮਾਰ ਲਈਂ, ਐਵੇਂ ਦੰਦ ਤੁੜਵਾ ਬੈਠੇਂ। ਜ਼ੈਨ ਖਾਂ ਨੂੰ ਦੇਖਦਿਆਂ ਸਰਦਾਰ ਜੱਸਾ ਸਿੰਘ ਬੋਲੇ। ਸਿੰਘਾਂ ਨੇ ਹੱਲਾ ਕੀਤਾ ਤੇ ਗਹਿ-ਗੱਚ ਲੜਾਈ ਸ਼ੁਰੂ ਹੋ ਗਈ। ਦਲ ਖਾਲਸਾ ਇੰਨੇ ਜੋਸ਼ ਤੇ ਬਹਾਦਰੀ ਨਾਲ ਜੂਝ ਰਿਹਾ ਸੀ ਕਿ ਉਹ ਜ਼ੈਨੇ ਤੇ ਲੱਛੂ ਨਰੈਣ ਦੀਆਂ ਫੌਜਾਂ ਨੂੰ 15 ਕੋਹ ਤੱਕ ਪਿੱਛੇ ਧੱਕ ਕੇ ਲੈ ਗਏ। ਇੰਨੀ ਮਾਰ ਜ਼ੈਨ ਖਾਂ ਦੀ ਫੌਜ ਨਾ ਝੱਲ ਸਕੀ ਤੇ ਸਰਹੰਦ ਨੂੰ ਸਿੰਘਾਂ ਹੱਥੋਂ ਬਹੁਤੀ ਕਰੜੀ ਤੇ ਨਮੋਸ਼ੀ ਭਰੀ ਹਾਰ ਹੋਈ। ਕਿੱਥੇ 50,000 ਦੇ ਕੇ ਹੀ ਜ਼ੈਨ ਖਾਂ ਦਾ ਸਿੰਘਾਂ ਤੋਂ ਪਿੱਛਾ ਛੁੱਟ ਗਿਆ ਸੀ ਤੇ ਕਿੱਥੇ ਲਛਮੀ ਨਰਾਇਣ ਦੇ ਮਗਰ ਲੱਗ ਕੇ ਉਸ ਨੇ ਆਪਣਾ ਲੱਖਾਂ ਦਾ ਨੁਕਸਾਨ ਕਰਵਾ ਲਿਆ। ਸਿੰਘਾਂ ਨੇ ਜ਼ੈਨੇ ਤੇ ਲਛਮੀ ਦਾ ਸਾਰਾ ਡੇਰਾ ਲੁੱਟ ਲਿਆ। ਬਹੁਤ ਜੰਗੀ ਸਮਾਨ ਤੇ ਘੋੜੇ ਵੀ ਉਹਨਾਂ ਦੇ ਹੱਥ ਲੱਗ ਗਏ। ਬੁਰੀ ਤਰ੍ਹਾਂ ਹਾਰ ਖਾ ਕੇ ਜ਼ੈਨ ਖਾਂ ਸਰਹੰਦ ਵੱਲ ਨੂੰ ਮੁੜ ਗਿਆ, ਪਰ ਖਾਲਸਾ ਜੀ ਨੇ ਹਜੇ ਹੋਰ ਮੁਹਿੰਮਾਂ ਲਈ ਅੱਗੇ ਜਾਣਾ ਸੀ। ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਵਸਦੇ ਸਿੰਘ ਸੱਦੇ ਗਏ ਤੇ ਉਹਨਾਂ ਦੇ ਇਲਾਕਿਆਂ ਦੇ ਦੋਖੀਆਂ ਦਾ ਪਤਾ ਕੀਤਾ ਗਿਆ। ਗੁਰੂ ਘਰ ਦੇ ਪ੍ਰੇਮੀ ਘੜੂਏ ਤੇ ਸਲੌਦੀ ਵਾਲੇ ਅੱਗੇ ਆਏ। ਉਹਨਾਂ ਰਲ ਕੇ ਪੰਥ ਅੱਗੇ ਇਹ ਵਿਚਾਰ ਰੱਖੀ, ਖਾਲਸਾ ਜੀ, ਦੁਸ਼ਟਾਂ ਸਿਰ ਦੁਸ਼ਟ ਤਾਂ ਮੋਰਿੰਡੇ ਬੈਠੇ ਹਨ, ਉਹਨਾਂ ਸਿਰ ਹਜੇ ਤੀਕ ਖਾਲਸੇ ਨੇ ਤੇਗ ਨਹੀਂ ਵਾਹੀ। ਖਾਲਸਾ ਜੀ, ਗੁਰੂ ਘਰ ਦੇ ਦੋਖੀ ਦੁਸ਼ਟ ਜਾਨੀ ਖਾਂ ਤੇ ਮਾਨੀ ਖਾਂ ਅੱਜ ਵੀ ਮੋਰਿੰਡੇ ਕੋਤਵਾਲ ਬਣਾ ਕੇ ਬੈਠੇ ਹਨ। ਇਹ ਉਹੀ ਪਾਪੀ ਹਨ ਜਿਨ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਦੇ ਹਵਾਲੇ ਕੀਤਾ ਸੀ। ਨਾਲ ਹੀ ਗੰਗੂ ਪਾਪੀ ਦੀ ਖੇੜੀ ਨੂੰ ਵੀ ਹਜੇ ਪੂਰੀ ਤਰ੍ਹਾਂ ਤਬਾਹ ਨਹੀਂ ਕੀਤਾ ਗਿਆ। ਪੰਥ ਜਦ ਹੁਣ ਦੁਸ਼ਟ ਸੋਧਣ ਚੜ੍ਹਿਆ ਹੀ ਹੋਇਆ ਹੈ ਤਾਂ ਕਿਉਂ ਨਾ ਮੋਰਿੰਡੇ ਤੇ ਖੇੜੀ ਬੈਠੇ ਪਾਪੀਆਂ ਨੂੰ ਝਟਕਾਇਆ ਜਾਵੇ। ਸਲੌਦੀ ਤੇ ਘੜੂਏ ਵਾਲਿਆਂ ਰਲ ਕੇ ਪੰਥ ਅੱਗੇ ਖੇੜੀ ਤੇ ਮੋਰਿੰਡਾ ਮਾਰਨ ਦੀ ਤਜਵੀਜ਼ ਰੱਖੀ। ਪਰ ਇਹ ਸਰਹੰਦ ਦੇ ਬਿਲਕੁਲ ਲਾਗੇ ਬੈਠੇ ਹਨ ਤੇ ਸਰਹੰਦ ਅਬਦਾਲੀ ਦਾ ਲਸ਼ਕਰ ਉਤਰਿਆ ਹੋਇਆ ਹੈ, ਸੋ ਸਾਨੂੰ ਕੁਝ ਸਮਾਂ ਹੋਰ ਅਟਕਣਾ ਚਾਹੀਦਾ ਹੈ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਹਜੇ ਮੋਰਿੰਡੇ ਤੇ ਹਮਲੇ ਦੇ ਹੱਕ ਵਿੱਚ ਨਹੀਂ ਸਨ। ਉਹਨਾਂ ਦਾ ਵਿਚਾਰ ਸੀ ਕਿ ਜੇ ਮੋਰਿੰਡੇ ਤੇ ਹਮਲੇ ਦਾ ਪਤਾ ਲੱਗ ਗਿਆ ਤਾਂ ਸਰਹੰਦ ਤੋਂ ਉੱਠ ਕੇ ਪਠਾਣ ਫੌਰਨ ਫੇਰ ਇੱਧਰ ਚੜ੍ਹ ਆਉਣਗੇ ਤੇ ਸਿੰਘਾਂ ਨੂੰ ਦੋ ਮੋਰਚਿਆਂ ਤੇ ਲੜਨਾ ਔਖਾ ਹੋਵੇਗਾ। ਇਹ ਵੀ ਯੋਧੇ ਨੂੰ ਹੀ ਪਤਾ ਹੁੰਦਾ ਹੈ ਕਿ ਕਦੋਂ ਨਹੀਂ ਲੜਨਾ। ਸਰਦਾਰ ਜੱਸਾ ਸਿੰਘ ਦੇ ਇਹਨਾਂ ਬੋਲਾਂ ਤੇ ਸਿੰਘਾਂ ਨੇ ਮੋਰਿੰਡਾ ਮਾਰਨ ਦਾ ਖਿਆਲ ਤਿਆਗ ਦਿੱਤਾ। ਖਾਲਸੇ ਨੇ ਗੁਰਮਤਾ ਕੀਤਾ ਤੇ ਅਨੰਦਪੁਰ ਸਾਹਿਬ ਨੂੰ ਚਾਲਾ ਪਾ ਦਿੱਤਾ। ਪਰ ਰਾਹ ਵਿੱਚ ਮੋਰਿੰਡਾ ਤੇ ਖੇੜੀ ਆਉਣੇ ਹੀ ਸਨ। ਅਕਾਲ ਪੁਰਖ ਨੇ ਕੋਈ ਕਲਾ ਵਰਤਾਉਣੀ ਸੀ ਤੇ ਮੋਰਿੰਡਾ ਤਬਾਹ ਹੋਣਾ ਹੀ ਸੀ। ਜਦ ਕੋਈ ਭਾਵੀ ਵਰਤਣੀ ਹੋਵੇ ਤਾਂ ਕੋਈ ਨਾ ਕੋਈ ਸਬੱਬ ਬਣ ਹੀ ਜਾਂਦਾ ਹੈ। ਪਹਿਲਾਂ ਸਿੰਘਾਂ ਨੇ ਖੇੜੀ, ਜਿਸ ਦਾ ਕਿ ਹੁਣ ਸਹੇੜੀ ਨਾਮ ਪੈ ਚੁੱਕਾ ਸੀ, ਉਸ ਦਾ ਰੁਖ਼ ਕੀਤਾ। ਉਸ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ ਗਿਆ। ਹੁਣ ਅੱਗੇ ਰਾਹ ਵਿੱਚ ਮੋਰਿੰਡਾ ਆਉਣਾ ਸੀ, ਪਰ ਸਰਦਾਰ ਜੱਸਾ ਸਿੰਘ ਦੇ ਵਿਚਾਰ ਨੂੰ ਸਿੰਘਾਂ ਨੇ ਧਿਆਨ ਵਿੱਚ ਰੱਖਿਆ।
ਚੁੱਪ ਚਪੀਤੇ ਸਿੰਘ ਮੋਰਿੰਡੇ ਦੇ ਬਾਹਰ ਦੀ ਲੰਘ ਰਹੇ ਸਨ। ਹਾਲਾਂਕਿ ਘੜੂਏ ਵਾਲਿਆਂ ਨੇ ਦਲ ਨੂੰ ਫੇਰ ਜਾਨੀ ਮਾਨੀ ਖਾਂ ਦਾ ਚੇਤਾ ਕਰਵਾਇਆ, ਪਰ ਸਿੰਘ ਸਰਦਾਰ ਜੱਸਾ ਸਿੰਘ ਦੀ ਕਹੀ ਟਾਲ ਨਹੀਂ ਸਕਦੇ ਸਨ। ਬੁੱਢਾ ਦਲ ਚੁੱਪਚਾਪ ਮੋਰਿੰਡਾ ਲੰਘ ਗਿਆ। ਸਰਦਾਰ ਚੜ੍ਹਤ ਸਿੰਘ ਤੇ ਹਰੀ ਸਿੰਘ ਭੰਗੀ ਉਹਨਾਂ ਤੋਂ ਵੀ ਅੱਗੇ ਸਨ। ਰਾਖੀ ਵਾਲੇ ਜਿਹੜੇ ਸਿੰਘ ਪਿੱਛੇ ਰਹਿ ਗਏ ਸਨ, ਉਹਨਾਂ ਵਿੱਚ ਸਰਦਾਰ ਤਾਰਾ ਸਿੰਘ ਗੈਬੇ ਦਾ ਜੱਥਾ ਸੀ। ਉਹ ਹਜੇ ਮੋਰਿੰਡੇ ਦੇ ਕੋਲ ਦੀ ਲੰਘ ਰਹੇ ਸਨ। ਮਹਾਰਾਜ ਨੇ ਕੋਈ ਬਿਧ ਬਣਾਉਣੀ ਸੀ ਤੇ ਮੋਰਿੰਡੇ ਸਿਰ ਪਹਾੜ ਟੁੱਟਣਾ ਸੀ। ਪਿਛਲੇ ਜੱਥੇ ਦੇ ਕੁਝ ਸਿੰਘਾਂ ਨੂੰ ਤੇਹ ਲੱਗੀ। ਨੇੜੇ ਤੇੜੇ ਕੋਈ ਖੂਹ ਦਿਖਾਈ ਨਹੀਂ ਦੇ ਰਿਹਾ ਸੀ। ਰੋਹੀ ਬੀਆਬਾਨ ਵਿੱਚ ਕੋਈ ਖੂਹ ਹੋਣਾ ਵੀ ਕਿੱਥੋਂ ਸੀ? ਖੂਹ ਤਾਂ ਮੋਰਿੰਡੇ ਦੀਆਂ ਬਰੂਹਾਂ ਤੇ ਸਨ। ਸਰਦਾਰ ਤਾਰਾ ਸਿੰਘ ਗੈਬੇ ਨੇ ਆਪਣੇ ਗੜਵਈ ਭਾਗ ਸਿੰਘ ਨੂੰ ਪਾਣੀ ਲੈਣ ਲਈ ਭੇਜਿਆ ਤੇ ਨਾਲ ਹੀ ਤਾਕੀਦ ਕੀਤੀ, ਜ਼ਿਆਦਾ ਖੜਾਕ ਨਹੀਂ ਹੋਣ ਦੇਣਾ, ਚੁੱਪਚਾਪ ਆਪ ਜਲ ਛਕਣਾ ਹੈ ਤੇ ਸਾਡੇ ਲਈ ਲੈ ਆਉਣਾ ਹੈ। ਸਤ ਬਚਨ ਬਾਬਾ ਜੀ, ਕਹਿ ਕੇ ਭਾਗ ਸਿੰਘ ਨੇ ਖੂਹ ਵੱਲ ਚਾਲਾ ਪਾ ਦਿੱਤਾ। ਭਾਈ ਰਣ ਸਿੰਘ ਤੇ ਭਾਈ ਦਇਆ ਸਿੰਘ ਘੜੂਏ ਵਾਲੇ ਵੀ ਭਾਗ ਸਿੰਘ ਦੇ ਨਾਲ ਹੋ ਤੁਰੇ। ਕੁਝ ਦੂਰ ਜਾ ਕੇ ਉਹਨਾਂ ਨੂੰ ਇੱਕ ਖੂਹ ਦਿਖਾਈ ਦਿੱਤਾ, ਪਰ ਉਸ ਦੇ ਐਨ ਸਾਹਮਣੇ ਮੋਰਿੰਡੇ ਦਾ ਕਿਲ੍ਹਾ ਸੀ। ਭਾਗ ਸਿੰਘ ਥੋੜ੍ਹਾ ਝਿਪ ਰਿਹਾ ਸੀ। ਘੜੂਏ ਵਾਲੇ ਸਿੰਘ ਬੋਲੇ, ਆਪਾਂ ਝਾੜੀਆਂ ਦੀ ਓਟ ਲੈ ਕੇ ਕੱਲੇ-ਕੱਲੇ ਜਾਂਦੇ ਹਾਂ। ਦੋ ਜਾਣੇ ਬਿੜਕ ਰੱਖਾਂਗੇ ਤੇ ਇੱਕ ਜਲ ਛਕ ਆਵੇਗਾ, ਨਾਲੇ ਗੜਵਾ ਭਰ ਲਿਆਵੇਗਾ। ਜਦ ਭਾਈ ਭਾਗ ਸਿੰਘ ਨੇ ਰੱਸੇ ਨਾਲ ਬੰਨ੍ਹਿਆ ਸਰਬਲੋਹ ਦਾ ਗੜਵਾ ਖੂਹ ਵਿੱਚ ਸਿੱਟਿਆ ਤਾਂ ਗੜੰਮ ਦੀ ਬੜੀ ਤੇਜ਼ੀ ਨਾਲ ਆਵਾਜ਼ ਆਈ। ਕਿਲ੍ਹੇ ਦੇ ਬੁਰਜਾਂ ਵਿੱਚ ਖਲੋਤੇ ਰੰਘੜਾਂ ਨੇ ਸਿੰਘਾਂ ਨੂੰ ਦੇਖ ਲਿਆ ਤੇ ਲੱਗੇ ਬਕਵਾਸ ਕਰਨ। ਉਹਨਾਂ ਸਿੰਘਾਂ ਨੂੰ ਬਹੁਤ ਮੰਦੀਆਂ ਗਾਲ੍ਹਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਰ ਹੁਕਮ ਦੇ ਬੱਧੇ ਸਿੰਘ ਸ਼ਾਂਤ ਰਹੇ। ਕਿਸੇ ਸਿਆਣੇ ਨੇ ਰੰਘੜਾਂ ਨੂੰ ਮੰਦਾ ਬੋਲਣ ਤੋਂ ਵਰਜਿਆ, ਵਰਜਿਆ ਵੀ ਨਹੀਂ, ਉਹ ਲਗਾਤਾਰ ਜ਼ਹਿਰ ਉਛਲਦੇ ਗਏ। ਰਾਜਪੂਤ ਮਾਂ ਤੇ ਮੁਸਲਮਾਨ ਪਿਤਾ ਦੇ ਮੇਲ ਤੋਂ ਜੰਮੀ ਔਲਾਦ ਰੰਘੜ ਅਖਵਾਉਂਦੀ ਸੀ। ਕਿਸੇ ਤੇ ਖਲੋਤੇ ਰੰਘੜ ਸਿੰਘਾਂ ਨੂੰ ਇੱਕ ਕਾਲੇ ਰੰਗ ਦਾ ਰੱਸਾ ਘੁਮਾ ਕੇ ਦਿਖਾਉਣ ਲੱਗੇ, ਆਹ ਦੇਖੋ, ਆਹ ਰੱਸਾ ਅਸੀਂ ਤੁਹਾਡੇ ਸਾਥੀਆਂ ਦੇ ਵਾਲ ਮੁੰਨ ਕੇ ਬਣਾਇਆ ਹੈ, ਪਰ ਹੁਣ ਇਹ ਪੁਰਾਣਾ ਹੋ ਗਿਆ ਹੈ। ਤੁਸੀਂ ਸਾਨੂੰ ਆਪਣੇ ਵਾਲ ਮੁੰਨ ਕੇ ਦੇ ਜਾਓ ਕਿ ਅਸੀਂ ਨਵਾਂ ਰੱਸਾ ਵੱਟ ਸਕੀਏ। ਰੰਘੜ ਠਹਾਕੇ ਮਾਰ ਕੇ ਹੱਸ ਰਹੇ ਸਨ, ਪਰ ਸਿੰਘ ਅਣਗੌਲਾ ਕਰਕੇ ਤੁਰਨ ਲੱਗੇ। ਸਿੰਘਾਂ ਨੇ ਹਜੇ ਦੋ ਕੁ ਕਦਮ ਹੀ ਪੁੱਟੇ ਸਨ ਕਿ ਰੰਘੜਾਂ ਵਿੱਚ ਇੱਕ ਬੋਲਿਆ, ਯਾਦ ਹੈ ਕਿ ਭੁੱਲ ਗਏ ਹੋ? ਤੁਹਾਡੇ ਗੁਰੂ ਦੇ ਛੋਟੇ ਪੁੱਤਰਾਂ ਨੂੰ ਅਸੀਂ ਹੀ ਮਰਵਾਇਆ ਸੀ। ਸਰਹੰਦ ਦੀ ਕੰਧ ਚੇਤੇ? ਗੱਲ ਹਜੇ ਰੰਘੜ ਦੇ ਮੂੰਹ ਵਿੱਚ ਹੀ ਸੀ ਕਿ ਤਾੜ ਕਰਦਾ ਸਰਬਲੋਹ ਦਾ ਗੜਵਾ ਉਸ ਦੇ ਸਿਰ ਵਿੱਚ ਵੱਜਿਆ ਤੇ ਉਹ ਉਸੇ ਪਲ ਜਹਾਨੋਂ ਕੂਚ ਕਰ ਗਿਆ। ਭਾਈ ਭਾਗ ਸਿੰਘ ਨੇ ਗੜਵਾ ਇੰਨੀ ਜ਼ੋਰ ਨਾਲ ਵਗਾਇਆ ਕਿ ਰੰਘੜ ਦੀ ਖੋਪੜੀ ਪਾਟਣ ਦੀ ਆਵਾਜ਼ ਹੇਠਾਂ ਤੀਕ ਆਈ। ਗੁੱਸੇ ਵਿੱਚ ਆਏ ਰੰਘੜਾਂ ਨੇ ਗੋਲੀਆਂ ਦੀ ਬੌਛਾੜ ਕਰ ਦਿੱਤੀ। ਸੱਤ-ਅੱਠ ਗੋਲੀਆਂ ਭਾਈ ਭਾਗ ਸਿੰਘ ਦੀ ਛਾਤੀ ਵਿੱਚ ਵੱਜੀਆਂ ਤੇ ਉਹ ਉੱਥੇ ਹੀ ਸ਼ਹੀਦੀ ਪਾ ਗਿਆ।
ਬਾਬੇ ਤਾਰਾ ਸਿੰਘ ਗੈਬੇ ਨੇ ਜਦ ਗੋਲੀਆਂ ਦੀ ਆਵਾਜ਼ ਸੁਣੀ ਤਾਂ ਉਹ ਖੂਹ ਵੱਲ ਭੱਜੇ। ਘੜੂੰਏਂ ਵਾਲੇ ਸਿੰਘਾਂ ਨੇ ਉਹਨਾਂ ਨੂੰ ਸਾਰੀ ਘਟਨਾ ਸੰਖੇਪ ਵਿੱਚ ਦੱਸੀ ਤੇ ਨਾਲ ਹੀ ਭਾਗ ਸਿੰਘ ਦੀ ਸ਼ਹਾਦਤ ਬਾਰੇ ਵੀ ਦੱਸਿਆ। ਬਾਬਾ ਤਾਰਾ ਸਿੰਘ ਮੋਰਿੰਡੇ ਨੇ ਮੋਰਿੰਡੇ ਤੇ ਹੱਲਾ ਕਰਨ ਦੀ ਤਿਆਰੀ ਕਰ ਦਿੱਤੀ। ਊਠਾਂ ਤੇ ਬੈਠੇ ਸਿੰਘਾਂ ਨੇ ਛੋਟੇ ਨਗਾਰੇ ਵਜਾ ਕੇ ਜੰਗ ਦਾ ਐਲਾਨ ਕਰ ਦਿੱਤਾ। ਨਿਸ਼ਾਨਾਂ ਵਾਲਿਆਂ ਨੇ ਜੰਗ ਦੇ ਸੁਨੇਹੇ ਵਾਲੇ ਨਿਸ਼ਾਨ ਖੋਲ੍ਹ ਦਿੱਤੇ। ਕੁਝ ਸਿੰਘ ਖ਼ਬਰ ਦੇਣ ਲਈ ਬੁੱਢੇ ਦਲ ਵੱਲ ਭੱਜੇ। ਹਾਲਾਂਕਿ ਸਰਦਾਰ ਜੱਸਾ ਸਿੰਘ ਨੇ ਜੰਗੀ ਨਗਾਰੇ ਵੱਜਦੇ ਸੁਣ ਕੇ ਜੱਥੇ ਨੂੰ ਰੁਕਣ ਦਾ ਇਸ਼ਾਰਾ ਪਹਿਲਾਂ ਹੀ ਕਰ ਦਿੱਤਾ ਸੀ। ਉਹਨਾਂ ਨੂੰ ਵਾਪਰੀ ਸਾਰੀ ਘਟਨਾ ਤੋਂ ਜਾਣੂ ਕਰਵਾਇਆ ਗਿਆ। ਖਾਲਸਾ ਜੀ, ਉਹਨਾਂ ਮਹਾਰਾਜ ਤੇ ਛੋਟੇ ਸਾਹਿਬਾਂ ਬਾਰੇ ਮੰਦੇ ਬਚਨ ਬੋਲੇ ਤੇ ਜਦ ਸਿੰਘਾਂ ਨੇ ਵਰਜਿਆ ਤਾਂ ਗੋਲੀਆਂ ਚਲਾ ਦਿੱਤੀਆਂ। ਸਰਦਾਰ ਚੜ੍ਹਤ ਸਿੰਘ ਆਪਣਾ ਘੋੜਾ ਮੋੜ ਕੇ ਪਿਛਾਂਹ ਸਰਦਾਰ ਜੱਸਾ ਸਿੰਘ ਕੋਲ ਲੈ ਆਏ। ਸਿੰਘਾਂ ਤੋਂ ਰੰਗੜਾਂ ਦੀ ਕਰਤੂਤ ਬਾਰੇ ਸੁਣ ਕੇ ਸਰਦਾਰ ਚੜ੍ਹਤ ਸਿੰਘ ਰੋਹ ਵਿੱਚ ਆ ਗਏ। ਹੁਣ ਕੁਝ ਹੋਰ ਸੋਚਿਆਂ ਨਹੀਂ ਸਰਨਾ ਜਥੇਦਾਰ ਜੀ, ਹੁਣ ਤਾਂ ਸਾਰਾ ਪੰਥ ਰਲ ਕੇ ਮੋਰਿੰਡੇ ਨੂੰ ਸਬਕ ਸਿਖਾਓ ਤੇ ਸਭ ਪਿਛਲੀਆਂ ਅਗਲੀਆਂ ਵਧੀਕੀਆਂ ਦਾ ਬਦਲਾ ਲਓ। ਇੱਧਰੋਂ ਖ਼ਬਰ ਲੈ ਕੇ ਸਰਦਾਰ ਕਰੋੜਾ ਸਿੰਘ ਨੇ ਸਾਰੀ ਵਾਰਤਾ ਬਾਬਾ ਸ਼ਾਮ ਸਿੰਘ ਜੀ ਨੂੰ ਸੁਣਾਈ। ਬਾਬਾ ਜੀ ਨੇ ਘੋੜੇ ਦੀਆਂ ਵਾਗਾਂ ਮੋੜ ਲਈਆਂ। ਭੰਗੀਆਂ ਕੋਲ ਗੱਲ ਪਹੁੰਚੀ ਤਾਂ ਸਰਦਾਰ ਹਰੀ ਸਿੰਘ ਭੰਗੀ ਨੇ ਵੀ ਮੂੰਹ ਮੋਰਿੰਡੇ ਵੱਲ ਕਰ ਲਿਆ। ਗੱਲ ਕੀ, ਰਾਮਗੜ੍ਹੀਏ, ਘਨੱਈਏ, ਨਕਈ, ਸਿੰਘਪੁਰੀਏ, ਡੱਲੇਵਾਲੀਏ, ਮਿਸਲ ਸ਼ਹੀਦਾਂ ਦੇ ਸਿਰਲੱਥ ਸੂਰਮੇ ਤੇ ਬੇਦੀ ਸੋਢੀ ਸਭ ਮੋਰਿੰਡੇ ਵੱਲ ਤੁਰ ਪਏ। ਕੋਈ ਵੀ ਭਾਈ ਤਾਰਾ ਸਿੰਘ ਦੇ ਭੇਜੇ ਸੁਨੇਹੇ ਤੋਂ ਆਕੀ ਨਹੀਂ ਸੀ। ਪੰਥ ਤਾਂ ਚੁੱਪਚਾਪ ਆਪਣੀ ਚਾਲੇ ਚੱਲਦਾ ਅੱਗੇ ਲੰਘ ਜਾਣਾ ਚਾਹੁੰਦਾ ਸੀ, ਪਰ ਹੁਣ ਜੇ ਮੋਰਿੰਡਾ ਆਪ ਹੀ ਮਰਨਾ ਚਾਹੁੰਦਾ ਸੀ ਤਾਂ ਕੋਈ ਕੀ ਕਰੇ। ਖਾਲਸੇ ਨੇ ਮੋਰਿੰਡਾ ਚਾਰੇ ਪਾਸਿਓਂ ਘੇਰ ਲਿਆ। ਜਿਹੜਾ ਵੀ ਰੰਗੜ ਪਿੰਡੋਂ ਬਾਹਰ ਨਿਕਲਦਾ ਤਾਂ ਝਟਕਾ ਦਿੱਤਾ ਜਾਂਦਾ, ਪਰ ਸਿਆਪੇ ਦੀਆਂ ਨੈਣਾਂ ਤਾਂ ਕਿਲ੍ਹੇ ਦੇ ਵਿੱਚ ਲੁਕੀਆਂ ਬੈਠੀਆਂ ਸਨ। ਕਿਲ੍ਹੇ ਦੀਆਂ ਕੰਧਾਂ ਬਹੁਤ ਉੱਚੀਆਂ ਸਨ ਤੇ ਆਪਣੇ ਆਲੇ-ਦੁਆਲੇ ਪਾਣੀ ਦੀ ਡੂੰਘੀ ਖਾਈ ਸੀ। ਕਿਲ੍ਹੇ ਦੀ ਐਸੀ ਸੁਰੱਖਿਆ ਕਰਕੇ ਹੀ ਰੰਗੜ ਅੰਦਰ ਹੰਕਾਰ ਵਿੱਚ ਬੈਠੇ ਸਨ। ਕੁਝ ਸਿੰਘਾਂ ਨੇ ਛਾਲਾਂ ਮਾਰ ਕੇ ਕਿਲ੍ਹੇ ਤੇ ਚੜ੍ਹਨ ਦਾ ਯਤਨ ਕੀਤਾ, ਪਰ ਵਿੱਚ ਉਹ ਖਾਈ ਦੇ ਵਿੱਚ ਹੀ ਡਿੱਗ ਪਏ। ਸਾਡੇ ਕੋਲ ਕਿਲ੍ਹੇ ਨੂੰ ਸਰ ਕਰਨ ਦਾ ਸਮਾਂ ਬਹੁਤ ਘੱਟ ਹੈ ਖਾਲਸਾ ਜੀ। ਸਰਹੰਦ ਇੱਥੋਂ ਮਸਾਂ 10 ਕੋਹ ਦੀ ਵਿੱਥ ਤੇ ਹੈ। ਰਾਤ ਪੈਣ ਤੋਂ ਪਹਿਲਾਂ ਪਹਿਲਾਂ ਮੋਰਿੰਡਾ ਨਾ ਮਾਰਿਆ ਤਾਂ ਗਿਲਜੇ ਆ ਪੈਣਗੇ ਤੇ ਸਾਨੂੰ ਦੋਹੀਂ ਪਾਸੀਂ ਜੂਝਣਾ ਪਵੇਗਾ, ਸਰਦਾਰ ਜੱਸਾ ਸਿੰਘ ਬੋਲੇ। ਕੁਝ ਸਿੰਘ ਸਰਹੰਦ ਵਾਲੇ ਰਾਹ ਤੇ ਗਿਲਜਿਆਂ ਲਈ ਭੇਜੋ ਤਾਂ ਕਿ ਜੇ ਕੋਈ ਆਵੇ ਤਾਂ ਉੱਥੇ ਹੀ ਅਟਕਾ ਲਵੇ, ਬਾਬਾ ਸ਼ਾਮ ਸਿੰਘ ਜੀ ਨੇ ਸਲਾਹ ਦਿੱਤੀ। ਤੁਸੀਂ ਗਿਲਜਿਆਂ ਦੀ ਫਿਕਰ ਨਾ ਕਰੋ ਖਾਲਸਾ ਜੀ, ਨਿਧੜਕ ਹੋ ਕੇ ਮੋਰਿੰਡਾ ਮਾਰੋ, ਉਹਨਾਂ ਨੂੰ ਰੋਕਣ ਲਈ ਮੈਂ ਜਾਂਦਾ ਹਾਂ। ਨਾਲੇ ਜ਼ੈਨੇ ਦੀ ਇੰਨੀ ਮਜਾਲ ਕਿੱਥੇ ਕਿ ਦੁਬਾਰਾ ਇੰਨੀ ਛੇਤੀ ਸਿੰਘਾਂ ਵੱਲ ਝਾਕ ਸਕੇ। ਪੂਰੀ ਤਸੱਲੀ ਤੇ ਨਿਸ਼ਾ ਨਾਲ ਮੋਰਿੰਡੇ ਨੂੰ ਮਰੁੰਡ ਦਿਓ, ਉੱਚੀ ਆਵਾਜ਼ ਵਿੱਚ ਸਰਦਾਰ ਚੜ੍ਹਤ ਸਿੰਘ ਨੇ ਕਿਹਾ। ਸਰਦਾਰ ਆਪਣੇ ਸਾਥੀ ਸਿੰਘਾਂ ਨੂੰ ਲੈ ਕੇ ਸਰਹੰਦ ਦੇ ਰਾਹ ਨੂੰ ਤੁਰ ਪਿਆ।
ਚੜ੍ਹਤ ਸਿੰਘ ਦਾ ਕਿਸੇ ਪਾਸੇ ਆਉਣਾ ਕਿਸੇ ਝੱਖੜ ਦੇ ਵਾਂਗ ਹੁੰਦਾ ਸੀ। ਸਰਹੰਦ ਵਾਲਿਆਂ ਨੂੰ ਸੂਹੀਆਂ ਨੇ ਕਹਿ ਦਿੱਤਾ ਕਿ ਸ਼ੁਕਰਚੱਕੀਆ ਚੜ੍ਹਤ ਸਿੰਘ ਸਰਹੰਦ ਵੱਲ ਵਧਿਆ ਆ ਰਿਹਾ ਹੈ। ਉਹਨਾਂ ਮੋਰਿੰਡੇ ਕੀ ਆਉਣਾ ਸੀ, ਸਗੋਂ ਉਹਨਾਂ ਨੂੰ ਆਪਣੇ ਮਾਸ ਦੀ ਫਿਕਰ ਹੋ ਗਈ। ਸਰਹੰਦ ਵਾਲਿਆਂ ਨੇ ਆਪਣੀਆਂ ਹੱਦਾਂ ਦੀ ਚੌਕਸੀ ਵਧਾ ਦਿੱਤੀ। ਜਿਹਦੇ ਸਿਰ ਤੇ ਬੋਦੀ ਦਿਸੇ, ਉਹਨੂੰ ਛੱਡ ਦਿਓ ਤੇ ਬਾਕੀ ਜੋ ਵੀ ਅੱਗੇ ਆਵੇ, ਪਾਰ ਬੁਲਾ ਦਿਓ। ਕਿਸੇ ਰੰਗੜ ਦਾ ਸਿਰ ਧੜ ਤੇ ਰਹਿਣਾ ਨਹੀਂ ਚਾਹੀਦਾ, ਬਾਬਾ ਤਾਰਾ ਸਿੰਘ ਗੈਬਾ ਬੋਲਿਆ। ਖਾਲਸਾ ਜੀ, ਇਹ ਨਗਰ ਸਾਹਿਬਜ਼ਾਦਿਆਂ ਦਾ ਦੋਖੀ ਹੈ, ਮਾਤਾ ਗੁਜਰੀ ਜੀ ਦਾ ਦੋਖੀ ਹੈ, ਪੰਥ ਖਾਲਸੇ ਦਾ ਵੈਰੀ ਹੈ। ਸਰਹੰਦ ਦੀ ਦੀਵਾਰ ਨੂੰ ਚੇਤੇ ਕਰੋ ਤੇ ਨੇਸਤੋ ਨਾਬੂਦ ਕਰ ਦਿਓ ਮੋਰਿੰਡੇ ਨੂੰ, ਸਰਦਾਰ ਜੱਸਾ ਸਿੰਘ ਨੇ ਸਿੰਘਾਂ ਨੂੰ ਵੰਗਾਰਦਿਆਂ ਹੋਇਆਂ ਕਿਹਾ। ਸਿੰਘਾਂ ਨੇ ਘੋੜੇ ਮੋਰਿੰਡੇ ਵੱਲ ਭਜਾਏ। ਗਰਦ ਦਾ ਇੱਕ ਗੁਬਾਰ ਅਸਮਾਨ ਵਿੱਚ ਚੜ੍ਹ ਗਿਆ। ਮੋਰਿੰਡੇ ਨੂੰ ਆਪਣੀ ਮੌਤ ਤਾਂ ਇਸ ਗੁਬਾਰ ਵਿੱਚੋਂ ਹੀ ਦਿਸ ਗਈ ਸੀ। ਸਿੰਘ ਛਾਲਾਂ ਮਾਰ ਕੇ ਕਿਲ੍ਹੇ ਦੀਆਂ ਕੰਧਾਂ ਉੱਪਰ ਚੜ੍ਹ ਗਏ। ਉਹੀ ਕੰਧਾਂ ਜੋ ਕੁਝ ਚਿਰ ਪਹਿਲਾਂ ਬਹੁਤ ਉੱਚੀਆਂ ਜਾਪ ਰਹੀਆਂ ਸਨ, ਹੁਣ ਛੋਟੀਆਂ ਲੱਗਣ ਲੱਗੀਆਂ। ਡੂੰਘੀ ਖਾਈ ਮਾਮੂਲੀ ਖਾਲ ਜਾਪਣ ਲੱਗੀ। ਜੋਸ਼ ਦਾ ਇਹੋ ਵਰਤਾਰਾ ਹੁੰਦਾ ਹੈ। ਮੋਰਿੰਡੇ ਵਿੱਚ ਮਾਤਮ ਛਾ ਗਿਆ, ਹਾਹਾਕਾਰ ਮੱਚ ਗਈ। ਜਿਹੜੇ ਸਿੰਘ ਜੱਥੇ ਵਿੱਚ ਪਿਛਾਂਹ ਖਲੋਤੇ ਸਨ, ਪਤਾ ਨਹੀਂ ਕਿਵੇਂ ਸਭ ਤੋਂ ਪਹਿਲਾਂ ਸ਼ਹਿਰ ਵਿੱਚ ਪਹੁੰਚ ਗਏ। ਰੰਗੜਾਂ ਨੇ ਬੰਦੂਕਾਂ ਚਲਾਈਆਂ, ਪਰ ਕੰਬਦੇ ਹੱਥਾਂ ਨਾਲ ਦਬਾਏ ਘੋੜੇ ਕਦ ਨਿਸ਼ਾਨਿਆਂ ਨੂੰ ਫੁੰਡ ਸਕਦੇ ਹਨ। ਸਿੰਘਾਂ ਨੇ ਗੋਲੀਆਂ ਦੀ ਛਲਕ ਕੀਤੀ ਤਾਂ ਕਈ ਰੰਗੜਾਂ ਦੇ ਸਿਰ ਉੱਡ ਗਏ। ਪਿੱਛੇ ਰਹਿ ਗਏ ਸਿੰਘ ਇੱਕ ਦੂਜੇ ਦੇ ਉੱਤੋਂ ਦੀ ਹੋ ਹੋ ਕੇ ਬਿਨਾਂ ਪੌੜੀਆਂ ਤੋਂ ਹੀ ਕਿਲ੍ਹੇ ਦੀਆਂ ਕੰਧਾਂ ਉੱਤੇ ਚੜ੍ਹ ਗਏ। ਕੁਝ ਚਿਰ ਮਗਰੋਂ ਸਿੰਘਾਂ ਨੇ ਅੰਦਰੋਂ ਕਿਲ੍ਹੇ ਦਾ ਦਰਵਾਜ਼ਾ ਖੋਲ੍ਹ ਦਿੱਤਾ। ਘੜੂਏ ਵਾਲੇ ਸਿੰਘ ਸ਼ਹਿਰ ਵਿੱਚ ਆਉਂਦੇ ਕੁਝ ਖਾਸ ਘਰਾਂ ਵਿੱਚ ਜਾਣ ਲੱਗੇ। ਕੁਝ ਸਿੰਘਾਂ ਨੂੰ ਜਾਪਿਆ ਕਿ ਸ਼ਹਿਰ ਦੇ ਭੇਤੀ ਹੋਣ ਕਰਕੇ ਕਿਸੇ ਲੁੱਟ ਮਾਰ ਲਈ ਜਾ ਰਹੇ ਹਨ, ਪਰ ਉਹ ਘਰ ਲੁਹਾਰਾਂ ਦੇ ਸਨ। ਲੁਹਾਰਾਂ ਦੇ ਘਰੋਂ ਉਹਨਾਂ ਵੱਡੇ ਵੱਡੇ ਹਥੌੜੇ ਤੇ ਘਣ ਚੁੱਕ ਲਏ। ਇਹ ਕੀ ਚੱਕਣ ਵਾਲੀ ਸ਼ੈ ਹੈ, ਹਥੌੜੇ ਤੇ ਘਣ? ਮਾਲਵੇ ਵੱਲ ਦਾ ਇੱਕ ਸਿੰਘ ਹਜੇ ਬੋਲਿਆ ਹੀ ਸੀ ਕਿ ਉਸ ਨੇ ਦੇਖਿਆ ਕਿ ਘੜੂਏ ਦੇ ਇੱਕ ਸਿੰਘ ਨੇ ਤਾੜ ਕਰਦਾ ਹੋਇਆ ਹਥੌੜਾ ਇੱਕ ਰੰਗੜ ਦੇ ਸਿਰ ਵਿੱਚ ਮਾਰਿਆ ਤੇ ਉਸ ਰੰਗੜ ਦਾ ਸਿਰ ਪੱਕੇ ਮਤੀਰੇ ਵਾਂਗ ਪਾਟ ਗਿਆ। ਹਥੌੜਿਆਂ ਤੇ ਘਣਾਂ ਨਾਲ ਉਹ ਰੰਗੜਾਂ ਦੇ ਸਿਰ ਭੰਨਣ ਲੱਗੇ। ਘੜੂਆਂ ਮੋਰਿੰਡੇ ਦੇ ਨਾਲ ਹੀ ਹੋਣ ਕਰਕੇ ਉੱਥੋਂ ਦੇ ਸਿੰਘਾਂ ਨੂੰ ਰੰਗੜਾਂ ਦੀ ਪੱਕੀ ਪਛਾਣ ਸੀ। ਉਹ ਲੱਭ-ਲੱਭ ਕੇ ਪਿੰਡ ਦੇ ਪੰਚਾਂ ਤੇ ਹੋਰ ਮੁਖੀਆਂ ਨੂੰ ਮੌਤ ਦੇ ਘਾਟ ਉਤਾਰ ਰਹੇ ਸਨ। ਪਾਪੀ ਮਿਲ ਗਏ ਹਨ ਖਾਲਸਾ ਜੀ। ਇੱਕ ਸਿੰਘ ਨੂੰ ਜਾਨੀ ਖਾਂ ਤੇ ਮਾਨੀ ਖਾਂ ਦਾ ਪਤਾ ਲੱਗ ਗਿਆ ਸੀ। ਸਾਰੇ ਉੱਧਰ ਨੂੰ ਭੱਜੇ। ਦੋਹੇਂ ਪਾਪੀ ਜਿਨ੍ਹਾਂ ਨੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕਰਵਾਇਆ ਸੀ, ਮੋਰਿੰਡੇ ਦੇ ਥਾਣੇਦਾਰ ਸਨ। ਥਾਣੇ ਵਿੱਚੋਂ ਉਹਨਾਂ ਨੂੰ ਘੜੀਸ ਕੇ ਬਾਹਰ ਲਿਆਂਦਾ ਤੇ ਘੋੜਿਆਂ ਮਗਰ ਬੰਨ੍ਹ ਲਿਆ। ਦੋਹਾਂ ਦੁਸ਼ਟਾਂ ਨੂੰ ਸ਼ਹਿਰ ਵਿੱਚ ਕਿੰਨਾ ਚਿਰ ਘੋੜਿਆਂ ਮਗਰ ਪਾ ਕੇ ਘੜੀਸਿਆ ਗਿਆ। ਉਹਨਾਂ ਦਾ ਸਾਰਾ ਸਰੀਰ ਲਹੂ ਲੁਹਾਨ ਹੋ ਗਿਆ। ਕਾਫ਼ੀ ਚਿਰ ਮਗਰੋਂ ਉਹਨਾਂ ਨੂੰ ਖਾਲਸੇ ਅੱਗੇ ਪੇਸ਼ ਕੀਤਾ ਗਿਆ। ਦੋਵੇਂ ਪਾਪੀ ਲਗਾਤਾਰ ਆਪਣੀ ਜਾਨ ਦੀ ਭੀਖ ਮੰਗ ਰਹੇ ਸਨ। ਸਲੌਦੀ ਵਾਲਿਆਂ ਨੇ ਜਾਨੀ ਮਾਨੀ ਖਾਨ ਦੇ ਪਰਿਵਾਰ ਵੀ ਲੱਭ ਲਏ। ਉਹਨਾਂ ਦੇ ਪੁੱਤਰਾਂ ਨੇ ਸਿੰਘਾਂ ਤੇ ਹਮਲਾ ਕਰ ਦਿੱਤਾ ਤੇ ਗੋਲੀਆਂ ਚਲਾਉਣ ਲੱਗੇ।
ਕੁਝ ਚਿਰ ਤਾਂ ਉਹ ਬੰਦੂਕਾਂ ਚਲਾਉਂਦੇ ਰਹੇ, ਪਰ ਬਹੁਤੀ ਦੇਰ ਸਿੰਘਾਂ ਦੇ ਜੋਸ਼ ਅੱਗੇ ਟਿਕ ਨਾ ਸਕੇ। ਬਾਬੇ ਤਾਰਾ ਸਿੰਘ ਗੈਬੇ ਨੇ ਤੁਖਮਾਂ ਨੂੰ ਧੌਣਾਂ ਤੋਂ ਫੜ ਕੇ ਬਾਹਰ ਕੱਢ ਲਿਆਂਦਾ। ਉਹਨਾਂ ਨਾਲ ਵੀ ਉਹੋ ਵਤੀਰਾ ਕੀਤਾ ਗਿਆ ਤੇ ਲਹੂ ਲੁਹਾਨ ਕਰਕੇ ਜਾਨੀ ਮਾਨੀ ਦੇ ਕੋਲ ਲਿਆ ਕੇ ਬਿਠਾਇਆ ਗਿਆ। "ਸਾਡੀ ਤੌਬਾ ਖਾਲਸਾ ਜੀ, ਸਾਨੂੰ ਮਾਫ਼ ਕਰ ਦਿਓ। ਤੁਸੀਂ ਸਾਡੀ ਜਾਨ ਲੈ ਲਓ, ਪਰ ਸਾਡੇ ਬੱਚਿਆਂ ਨੂੰ ਕੁਝ ਨਾ ਕਹੋ।" ਦੋਹੇਂ ਪਾਪੀ ਆਪਣੇ ਬੱਚਿਆਂ ਦੀ ਜਾਨ ਦੀ ਭੀਖ ਮੰਗਣ ਲੱਗੇ। ਖਾਲਸਾ ਜੀ, ਸਤਿਗੁਰਾਂ ਦੇ ਬਚਨ ਹਨ, "ਜੜ ਰਹਿ ਜਾਨੀ ਨਾ ਰਹਿ ਮਾਨੀ", ਕਿ ਇਹਨਾਂ ਪਾਪੀਆਂ ਦੀ ਜੜ ਨਹੀਂ ਰਹੇਗੀ। ਸੋ ਬੋਲ ਅਜੇ ਬਾਬਾ ਸ਼ਾਮ ਸਿੰਘ ਜੀ ਦੇ ਮੂੰਹ ਵਿੱਚ ਹੀ ਸਨ ਕਿ ਬਾਬੇ ਤਾਰਾ ਸਿੰਘ ਗੈਬੇ ਨੇ ਘੜੂਏ ਵਾਲੇ ਇੱਕ ਸਿੰਘ ਤੋਂ ਘਣ ਫੜ ਕੇ ਤਾੜ ਕਰਦਾ ਜਾਨੀ ਮਾਨੀ ਦੇ ਪੁੱਤਰਾਂ ਦੇ ਸਿਰ ਵਿੱਚ ਮਾਰਿਆ। ਉਹਨਾਂ ਦੇ ਸਿਰ ਖਰਬੂਜਿਆਂ ਵਾਂਗ ਖਿੱਲਰ ਗਏ। ਜਾਨੀ ਖਾਂ ਤੇ ਮਾਨੀ ਖਾਂ ਦੀਆਂ ਲੇਰਾਂ ਸਰਹੰਦ ਤੀਕ ਸੁਣੀਆਂ। ਉਹਨਾਂ ਦੇ ਹੋਰ ਭਰਾ ਚੌਧਰੀ ਸਭ ਦੇ ਸਿਰ ਹਥੌੜਿਆਂ ਨਾਲ ਭੰਨੇ ਗਏ। ਸਿਰਫ਼ ਉਹੀ ਰੰਗੜ ਜਾਂ ਮੁਗਲ ਬਚ ਸਕੇ ਜਿਨ੍ਹਾਂ ਨੇ ਹਿੰਦੂਆਂ ਦੇ ਘਰਾਂ ਵਿੱਚ ਸ਼ਰਨ ਲੈ ਲਈ ਸੀ ਤੇ ਜਾਂ ਉਹ ਜਿਨ੍ਹਾਂ ਨੇ ਜਾਨੀ ਤੇ ਮਾਨੀ ਨੂੰ ਸਾਹਿਬਜ਼ਾਦੇ ਗ੍ਰਿਫ਼ਤਾਰ ਕਰਵਾਉਣ ਵਾਲਾ ਪਾਪ ਕਰਨ ਤੋਂ ਵਰਜਿਆ ਸੀ ਤੇ ਸਾਹਿਬਜ਼ਾਦਿਆਂ ਲਈ ਹਾਅ ਦਾ ਨਾਅਰਾ ਮਾਰਿਆ ਸੀ। ਮਲੇਰਕੋਟਲੀਏ ਪਠਾਣਾਂ ਵਾਂਗ ਉਹਨਾਂ ਨੂੰ ਵੀ ਖਾਲਸੇ ਨੇ ਕੁਝ ਨਹੀਂ ਆਖਿਆ। ਬਾਕੀ ਸਭ ਰੰਗੜ ਹਥੌੜਿਆਂ, ਘਣਾਂ ਤੇ ਭਗੌਤੀਆਂ ਦੀ ਭੇਟ ਕਰ ਦਿੱਤੇ ਗਏ। ਅੰਤ ਵਿੱਚ ਸਾਰੇ ਪੰਥ ਨੇ ਗੁਰਮਤਾ ਕੀਤਾ ਤੇ ਪਾਪੀ ਜਾਨੀ ਮਾਨੀ ਖਾਂ ਦੇ ਸਿਰ ਵੀ ਪੱਥਰ ਉੱਤੇ ਰੱਖ ਕੇ ਹਥੌੜਿਆਂ ਨਾਲ ਫੇਹੇ ਗਏ। ਸਿੰਘਾਂ ਇੰਨੇ ਰੋਸ ਵਿੱਚ ਹਥੌੜੇ ਚਲਾਏ ਕਿ ਦੁਸ਼ਟਾਂ ਦੀਆਂ ਖੋਪੜੀਆਂ ਦੀਆਂ ਹੱਡੀਆਂ ਦੂਰ-ਦੂਰ ਤੱਕ ਖਿੱਲਰ ਗਈਆਂ। ਮੋਰਿੰਡੇ ਵਿੱਚ ਔਰਤਾਂ, ਬੱਚੇ, ਬੁੱਢੇ ਤੇ ਹਿੰਦੂ ਛੱਡ ਕੇ ਬਾਕੀ ਸਭ ਕਤਲ ਕੀਤੇ ਗਏ। ਮੋਰਿੰਡੇ ਵਾਲਿਆਂ ਦੇ ਕੁਝ ਰੰਗੜ ਕੁਰਾਲੀ ਵਸਦੇ ਸਨ। ਸੋ ਮੋਰਿੰਡਾ ਲੁੱਟਣ ਮਗਰੋਂ ਅਗਲਾ ਹੱਲਾ ਕੁਰਾਲੀ ਵੱਲ ਕਰਨ ਲਈ ਕੂਚ ਕੀਤਾ ਗਿਆ। ਹਜੇ ਸਿੰਘ ਕੁਰਾਲੀ ਦੇ ਰਾਹ ਵਿੱਚ ਹੀ ਸਨ ਕਿ ਕਿਸੇ ਸਿੰਘ ਨੇ ਆ ਕੇ ਖ਼ਬਰ ਦਿੱਤੀ, "ਖਾਲਸਾ ਜੀ, ਸਾਡਾ ਇੱਕ ਹੋਰ ਦੋਖੀ ਸਰਹੰਦ ਵਾਲੇ ਜ਼ੈਨੇ ਦਾ ਦੀਵਾਨ ਖਰੜ ਵਾਲਾ ਲਛਮੀ ਨਰੈਣ, ਇਹ ਵੀ ਕੁਰਾਲੀ ਦੇ ਲਾਗਲੇ ਪਿੰਡਾਂ ਵਿੱਚੋਂ ਉਗਰਾਹੀ ਕਰਦਾ ਫਿਰ ਰਿਹਾ ਹੈ।" ਜ਼ੈਨ ਖਾਂ ਤਾਂ ਸਿੰਘਾਂ ਦੇ ਡਰੋਂ ਬਾਹਰ ਹੀ ਨਹੀਂ ਨਿਕਲਦਾ ਸੀ, ਸੋ ਉਗਰਾਹੀ ਤੇ ਸੂਬੇ ਦੇ ਹੋਰ ਨਿੱਕੇ-ਮੋਟੇ ਕੰਮ ਲਛਮੀ ਨਰੈਣ ਦੇਖ ਰਿਹਾ ਸੀ। ਸਿੰਘ ਦੇ ਸੂਹ ਦੇਣ ਦੀ ਦੇਰ ਹੀ ਸੀ ਕਿ ਸਿੰਘਾਂ ਨੇ ਘੋੜੇ ਲਛਮੀ ਨਰਾਇਣ ਵੱਲ ਦੌੜਾ ਦਿੱਤੇ। ਖਾਲਸੇ ਦੇ ਤੁਰੰਗਾਂ ਦੀਆਂ ਟਾਪਾਂ ਨਾਲ ਉੱਡੀ ਧੂੜ ਦੇਖ ਕੇ ਲਛਮੀ ਨੂੰ ਅੰਦਾਜ਼ਾ ਹੋ ਗਿਆ ਕਿ ਬਿਪਤਾ ਆਣ ਪਈ ਹੈ। ਉਸ ਨੂੰ ਉਗਰਾਹੀ ਭੁੱਲ ਗਈ ਤੇ ਆਪਣੀ ਜਾਨ ਬਚਾਉਣ ਲਈ ਸਰਹੰਦ ਵੱਲ ਪੱਤਰੇ ਵਾਚ ਗਿਆ। ਜਾਣ ਲੱਗਿਆਂ ਆਪਣਾ ਡੇਰਾ ਵੀ ਸਿੰਘਾਂ ਲਈ ਛੱਡ ਗਿਆ। ਲਛਮੀ ਨਰਾਇਣ ਤਾਂ ਬਚ ਗਿਆ, ਪਰ ਉਸ ਦਾ ਬਹੁਤ ਖ਼ਜ਼ਾਨਾ ਸਿੰਘਾਂ ਦੇ ਹੱਥ ਲੱਗ ਗਿਆ। ਜ਼ੈਨ ਖਾਂ ਨੂੰ ਹੁਣ ਤੀਕ ਸਿੰਘਾਂ ਦੇ ਮੋਰਿੰਡੇ ਤੇ ਕੁਰਾਲੀ ਹੱਲੇ ਦੀਆਂ ਖ਼ਬਰਾਂ ਪਹੁੰਚ ਗਈਆਂ ਸਨ, ਪਰ ਉਹ ਇੰਨਾ ਭੈਭੀਤ ਹੋ ਗਿਆ ਸੀ ਕਿ ਸਰਹੰਦ ਤੋਂ ਇੱਕ ਕਦਮ ਵੀ ਬਾਹਰ ਨਾ ਧਰਿਆ। ਉਸ ਨੂੰ ਤਾਂ ਆਪਣਾ ਫ਼ਿਕਰ ਸਤਾ ਰਿਹਾ ਸੀ। ਇਸ ਤੋਂ ਪਹਿਲਾਂ ਕਿ ਸਿੰਘ ਸਰਹੰਦ ਦਾ ਰੁਖ਼ ਕਰਦੇ, ਜ਼ੈਨੇ ਨੇ ਆਪਣੇ ਦੂਤ ਬਾਬਾ ਆਲਾ ਸਿੰਘ ਵੱਲ ਭੇਜੇ।
ਉਹ ਸਿੰਘਾਂ ਨਾਲ ਸੰਧੀ ਦੀ ਗੱਲਬਾਤ ਸ਼ੁਰੂ ਕਰਨਾ ਚਾਹੁੰਦਾ ਸੀ। ਉਸ ਨੇ ਆਲਾ ਸਿੰਘ ਨੂੰ ਲਿਖ ਕੇ ਭੇਜਿਆ, ਜੇ ਸਿੰਘ ਸਰਹੰਦ ਉੱਤੇ ਹਮਲਾ ਨਾ ਕਰਨ ਤਾਂ ਜਿੰਨੀ ਕਹਿਣ ਜਾਗੀਰ ਲਿਖ ਕੇ ਦੇ ਸਕਦਾ ਹਾਂ। ਬਸ ਜੈਨਾ ਇੰਨਾ ਕੁ ਹੀ ਲਿਖ ਸਕਿਆ। ਬਾਬਾ ਆਲਾ ਸਿੰਘ ਨੇ ਸੁਨੇਹਾ ਪੰਥ ਵੱਲ ਭਿਜਵਾਇਆ, ਪਰ ਖਾਲਸੇ ਨੇ ਜ਼ੈਨੇ ਦੀ ਤਜਵੀਜ਼ ਜੁੱਤੀ ਦੀ ਨੋਕ ਤੇ ਠੁਕਰਾ ਦਿੱਤੀ ਤੇ ਆਪਣੇ ਵੱਲੋਂ ਵੀ ਇੱਕ ਸਤਰ ਲਿਖ ਕੇ ਜ਼ੈਨੇ ਵੱਲ ਭੇਜੀ, ਉਸ ਨੂੰ ਕਹੋ ਕਿ ਉਡੀਕ ਰੱਖੇ, ਸਾਰੀਆਂ ਸੰਧੀਆਂ, ਸਾਰੇ ਹਿਸਾਬ ਸਰਹੰਦ ਪਹੁੰਚ ਕੇ ਹੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।